ਕਾਹਦਾ? ਕਹਿੰਦਾ ਅੱਖੀ ਦੇਖੇ ਮੋਰ ਜਿਹੜੇ ਕੰਚ ਵੀ ਸੱਪ ਵੀ ਖਾ ਜਾਂਦੇ।
ਮੋਰਾਂ ਬਾਰੇ। ਹੂੰ
ਕਹਿੰਦਾ ਇੰਜ ਨਹੀਂ ਆਸ਼ਕ ਬੰਦੇ ਛੇੜੀ ਦੇ, ਗੱਲ ਦਿਲ ਤੇ ਲਾ ਜਾਂਦੇ। ਨਿਰਵੈਰ ਪੰਨੂ ਨੇ ਧਰ ਧਰ ਕਰਾਈ ਪਈ ਆ, ਕੈਸਟ ਕੱਢ ਗਿਆ ਦਾ ਐਂਡ ਕਰਾ ਗਿਆ। ਇੱਕ ਗਾਣਾ ਹੋਰ ਬਹੁਤ ਟੌਪ ਦਾ ਗਾਇਆ ਹੋਇਆ ਇਹਨੇ, ਕਹਿੰਦਾ ਆਇਆ ਤਾਂ ਬਿਨ ਦੱਸਿਆ ਸੀ, ਚੱਲਿਆ ਏ ਦੱਸ ਕੇ।
ਹੂੰ ਹੂੰ ਲੋ ਭਾਈ, ਸੁਣ ਲਿਓ ਭਾਈ ਗਾਣੇ ਨਿਰਵੈਰ ਪੰਨੂ।
ਐਂਡ ਗੱਲਬਾਤ ਐਂਡ ਬਾਈ।
ਬੰਦਾ ਫੈਨ ਹੋਇਆ ਨਿਰਵੈਰ ਪੰਨੂ ਦਾ ਕਹਿੰਦੇ।
ਹੈਂ, ਮੈਂ ਤਾਂ ਬਹੁਤ ਤਕੜਾ ਫੈਨ ਆ, ਮੈਂ ਤਾਂ ਇਹਦੀਆਂ ਪਹਿਲੀਆਂ ਕੈਸਟਾਂ ਦਾ ਵੀ ਸੁਣਿਆ ਬਹੁਤ। ਗਾਣੇ ਗਾਉਂਦਾ ਹੀ ਬਹੁਤ ਸੋਹਣਾ ਯਾਰ ਮੁੰਡਾ, ਬਹੁਤ ਸੋਹਣੇ ਗੀਤ ਗਾਉਂਦਾ ਇਹ। ਇਹਦਾ ਉਹ ਕੰਮ ਨਹੀਂ ਹੈਗਾ ਚੱਕ ਲੋ ਰੱਖ ਲੋ ਵਾਲਾ। ਇਹ ਹਾਂ ਗਾ ਸਾਲਾ ਫਿਰ ਦੇਖ ਲੈ ਗਾਣਾ ਕੋਈ ਮਾੜਾ ਨਹੀਂ ਵਿੱਚ ਐਲਬਮ ਦੇ।
ਬਹੁਤ ਟਾਈਮ ਬਾਅਦ ਐਲਬਮ ਆਈ ਬੜੀ ਇਹਦੀ, ਚੌਦਾਂ ਪੰਦਰਾਂ ਗਾਣੇ ਆ।
ਇਹ ਤਾਂ ਉੱਧਰ ਦੇਖਦਾ ਕੁਛ, ਉੱਠ ਜਾ ਹੁਣ, ਉੱਠ ਜਾਓ ਭਾਈ ਆਸ਼ਕੋ।
ਆਸ਼ਕ ਬੰਦੇ ਉੱਠ ਜਾਓ ਭਾਈ।
ਹਾਂ, ਸਤਿ ਸ਼੍ਰੀ ਅਕਾਲ ਜੀ।
ਇੰਜ ਨੀ ਆਸ਼ਕ ਬੰਦੇ ਛੇੜੀ ਦੇ, ਗੱਲ ਦਿਲ ਤੇ ਲਾ ਜਾਂਦੇ।
ਹਾਂ ਓਏ, ਤੁਸੀਂ ਨਾ ਕੁਛ ਮਾਰ ਲਓ ਸੱਟ ਸੁੱਟ।
ਥੱਲੇ ਉਤਰ ਜਾ ਪੁੱਤੂ, ਦੇ ਦੇ ਤੇ ਲਈ ਜਾਂਦੇ।
ਥੱਲੇ ਕਰੋ। ਗੁਰਿੰਦਰ ਕਿੱਥੇ ਆ?
ਮੈਂ ਤਾਂ ਇੱਥੇ ਖੜਿਆ ਏ।
ਇੱਧਰ ਆਇਓ ਤੁਸੀਂ। ਤੁਸੀਂ ਭਾਈ ਨੂੰ ਪੈ ਲੈਣ ਦਿਓ ਘੜੀ ਨੂੰ, ਆਰਾਮ ਕਰ ਲੈਣ ਦਿਓ।
ਪੈਸੇ ਕਿਉਂ ਕਰੀ?
ਹੈਂ, ਪੈ ਲੈਣ ਦਿਓ।
ਪਹਿਲਾਂ ਤਾਂ ਪੁੱਤ ਕੰਮ ਕਰਦਾ ਸਵੇਰ ਦਾ ਹਲੇ।
ਮੈਂ ਰੌਲਾ ਕਿੱਥੇ ਪਾ ਰਿਹਾ ਏ?
ਲੈ ਤੂੰ ਤਾਂ ਰੌਲਾ ਪਾਉਂਦਾ ਹੀ ਨਹੀਂ, ਤੂੰ ਬਿਨਾਂ ਰੌਲਾ ਤੇ ਹੀ ਹੈ।
ਆ ਰੌਲਾ ਹੀ ਹੁੰਦਾ ਵਾ ਕਿ ਜਿਹੜਾ ਕਾ- ਕੰਮ ਕਰਦੇ ਸੀ, ਰੌਲਾ ਹੀ ਕਹਿੰਦੇ ਇਹਨੂੰ।
ਆ ਜਾ ਤੂੰ ਇੱਧਰ ਆ ਜਾ, ਉਰੇ ਆ ਜਾ। ਪਿਆ ਰਹਿਣ ਦੋ, ਪਿਆ ਰਹਿਣ ਦੋ।
ਬੈਠ ਕੇ ਖੇਡ, ਬੈਠ ਕੇ।
ਅਗਲੀ
ਸਾਰੇ ਕੱਪੜੇ ਲਵੇੜ ਲਏ, ਦੇ ਲੈ ਘਰ ਤੇ ਤਿਆਰ ਹੋ ਕੇ ਆਏ ਤੇ ਤੁਸੀਂ।
ਲੈ ਵੀ ਕਣਕ ਮੈਂ ਭਰਿਆ ਹੈਗਾ ਸਾਰੀ, ਭਰ ਕੇ ਮੋਟਰ ਕਰਤੀ ਬੰਦ, ਕੂਲਰ ਨੂੰ ਪਾਣੀ ਫੇਰ ਛੱਡਤਾ। ਫੇਰ ਮਹਾਭਾਰਤ ਮੈਂ ਇੱਕ ਵਾਰੀ
ਮਿਲਿਆ ਇੱਕ ਦਿਨ ਮੈਨੂੰ, ਇੱਕ ਦਿਨ ਮਿਲਿਆ ਤਾਂ ਕਹਿੰਦਾ ਫਿਰ ਭਰ ਦਿਓ
ਹੈ ਭਰਤਾ ਏ ਪਰਸੋਂ ਫੇਰ ਭਰੇ ਤੇ ਹੁਣ ਫੇਰ ਛੱਡਤਾ। ਮੈਂ ਕਹਿੰਦਾ ਪਰਸੋਂ ਨੂੰ ਮੈਂ ਪੱਟਣ ਲੱਗਣਾ, ਮੈਂ ਮੈਨੂੰ ਕਹਾਂ ਮੈਂ ਫੇਰ ਮੋਟਰ ਮੋਟਰ ਪੱਟਣ ਦਾ ਪਤਾ ਠੀਕ ਨਹੀਂ।
ਠੇਕੇਦਾਰ।
ਬਾਕੀ ਗੰਨੇ ਦੀ ਕਟਾਈ ਦੂਈ ਛੇੜਤੀ ਆਪਾਂ ਨੇ ਅੱਜ, ਦੂਈ
ਚੱਲ ਭਰ ਜਾਂਦੇ ਆ।
ਜਿਹੜੀ
ਵਾਰ
ਦੂਈ ਵਾਰ
ਦੂਈ ਵਾਰ ਗੁੱਡਣ ਲੱਗ ਗਏ।
ਪਾਣੀ ਲਾ ਕੇ ਗੁੱਟਤੀ ਦੁਬਾਰੇ ਫਿਰ।
ਗੁੱਡ ਇੱਕ ਵਾਰੀ ਪਾਣੀ ਗੁੱਡ ਕੇ ਪਾਣੀ ਲਾਤਾ, ਦੂਈ ਵਾਰ ਫੇਰ ਗੁੱਡਣ ਲੱਗ ਗਏ, ਹੁਣ ਵੱਤ ਆ ਗਿਆ।
ਪਾਣੀ ਸੁੱਕ ਵੀ ਗਿਆ ਉਹ।
ਹਾਂ ਲੈ ਉੱਥੇ ਪਰ ਉੱਤੇ ਤਾਂ ਪਤਾ ਵੀ ਨਹੀਂ ਪਾਣੀ ਲਾਇਆ ਕਦੇ।
ਪਹਿ- ਪਹਿਲਾਂ ਪਹਿਲਾਂ ਭਰਤਾ ਤਾਂ ਉਹ
ਉਹ ਅਸੀਂ ਖੇਤ ਦਾ ਫਰਕ ਹੈ,
ਖੈਰ ਦਾ ਫਰਕ ਆ ਉਹ
ਖੇਤ ਦਾ ਵੀ ਫਰਕ ਆ, ਪੱਛੋਂ ਚੱਲਦੀ ਬਾਈ, ਪੱਛੋਂ ਚੱਲਦੀ ਆ, ਪੱਛੋਂ ਹੀ ਛੱਡਦੀ, ਪੱਛੋਂ ਦਾ
ਨਾਲੇ ਮੌਸਮ ਵੀ ਬਾਈ ਫਰਕ ਹੈ।
ਚਾਹ ਸਾਲੀ ਮਾੜਾ ਮਾੜਾ ਗਿੱਲ ਹੋਵੇ ਨਾ ਖੇਤ ਕਟਾਈ ਬਹੁਤ ਟੌਪ ਦੀ ਹੁੰਦੀ ਹੈ।
ਸਾਲੀ ਪਾਣੀ ਸੁਕਾ ਦਿੰਦੀ ਆ।
ਛੋਟੀ ਜ਼ਮੀਨ ਹੋਵੇ ਡਾਕਰ ਹੈ,
ਹੂੰ
ਅੱਸੀ ਜੀ।
ਪੱਸੀ ਜ਼ਮੀਨ ਹੈ, ਨਜ਼ਾਰੇ ਦੀ ਕਟਾਈ ਹੁੰਦੀ ਹੈ।
ਉਹਦੇ ਪਰ ਹੁਣ ਸਪਰੇਅ ਵੀ ਕਰਦੀ ਹੈ ਇੱਕ, ਜਿਹੜੀ ਕੀੜੀ ਜੀ ਤੇ ਹੁੰਦੀ ਆ, ਪਿਲਾ ਜਿਹਾ ਲੱਗ ਗਿਆ ਵਿੱਚ ਵਿੱਚ ਹੁਣ ਕਿਤੇ ਕਿਤੇ।
ਹੂੰ
ਹਲੇ ਗੰਨਾ ਖੜਾ ਵੀ ਆ, ਸਵਾ ਕੁ ਚਾਰ ਸੌ ਕੁਇੰਟਲ ਗੰਨਾ ਖੜਾ, ਦੋ ਪਰਚੀਆਂ 'ਚ ਲੈ ਜਾਣਾ ਹੁਣ ਤਾਂ ਯਾਰ।
ਮੈਂ ਹੁਣ
ਹੁਣ ਨਹੀਂ ਹੁੰਦਾ।
ਐਤਕੀ ਬਾਈ ਅੰਬਾਂ ਨੂੰ ਬੂਰ ਵੀ ਚੰਗਾ ਪਿਆ ਵਾ।
ਬਹੁਤ ਕੂਰ ਪਿਆ ਬਈ ਵੈਸੋਂ ਅੰਬਾਂ ਨੂੰ, ਇੱਥੇ ਤਾਂ ਰਜਾ
ਆਹ ਦੇਖ ਇੱਧਰ
ਉਹ
ਦੂੰਗੇ
ਦਿਖਾਵਾਂ ਤੈਨੂੰ।
ਦੇਖ ਤੂੰ ਕਾਲੇ ਚਾਚੇ ਵਾਲੇ ਅੰਬ ਨੂੰ, ਜਿਹਦੀ ਅੰਬੀ ਖਾਣੀ ਮਿੱਠੀ ਐ।
ਆਹ ਦੇਖ, ਆ ਵੀ ਪੂਰਾ ਉਰੇ ਬੂਰ, ਠੀਕ ਆ।
ਉਹ ਅੰਬ ਨੂੰ ਬਹੁਤ ਬੂਰ ਐ।
ਉਹ ਉੱਧਰ
ਉਹ ਉਹ ਮੋਟਰ ਪਰ ਰੌਣਕਾਂ
ਸਾਰਿਆਂ ਨੂੰ ਆ।
ਉਹ ਸਾਹਮਣੇ ਵੀ ਇੱਧਰ ਆ ਕਾਲੇ ਵਾਲਾ ਆ ਗਿਆ, ਇਹਦੇ ਪਰ ਵੀ ਪੂਰਾ ਬੂਰ ਆ,
ਲੱਗਣੀਆਂ, ਇਹਦੇ ਪਰ ਰੌਣਕਾਂ ਲੱਗਣੀਆਂ ਬਾਈ।
ਪੂਰਾ ਬੂਰ ਆ ਜੀ। ਲਓ
ਉਹ ਸਾਡੇ ਅੰਬ ਨੂੰ ਵੀ ਆ ਗਿਆ, ਦੇਖ
ਇੱਧਰ ਵੀ ਆਇਆ ਵਾ।
ਉਹ ਦੇਖ ਆਇਆ ਵਾ ਸਾਡੇ ਵਾਲੇ ਨੂੰ ਵੀ।
ਜਿਹਦੇ ਛੋ- ਛੋਟੇ ਨੂੰ ਵੀ ਆ ਗਿਆ।
ਅੰਬੀ ਦਾ ਫਰਕ ਹੁੰਦਾ ਜੀ, ਇਹ ਅੰਬੀ ਹੋਰ ਤਰ੍ਹਾਂ ਦੀ ਆ, ਇਹ ਅੰਬੀ ਚੂਪਣ ਵਾਲੀ ਆ, ਉਹ ਅੰਬੀ ਖਾਣੇ ਵਾਲੀ ਉਹਦੀ ਜਿਹੜੀ ਇਹ ਕਾਲੇ ਵਾਲਾ ਅੰਬ ਹੈ।
ਉਹ ਅੰਬੀ ਕੱਗੇ ਬਹੁਤ ਵਧੀਆ, ਉਹ ਅੰਬੀ ਬਹੁਤ ਅੰਬੀ ਵਧੀਆ, ਉਹ
ਉਹਦਾ ਸਾਲੀ ਗੁਠਲੀ ਛੋਟੀ ਜੀ ਹੈ, ਗਿਰੋ ਵਿੱਚ ਬਹੁਤ ਹੈ।
ਹਾਂ
ਅੰਬੀ ਬਹੁਤ ਵਧੀਆ ਉਹਦਾ।
ਉਹ ਤਾਂ ਕੌਲੀ ਭਰ ਦਿੰਦੀ ਹੈ ਜੇ ਕੱਟ ਕੇ ਭਰ ਲਾ ਉਹਨੂੰ। ਹੋ ਇੰਨੀ ਗਿਰੋ ਆ ਵਿੱਚ, ਗੁਠਲੀ ਮਾੜੀ ਜੀ ਹੈ ਬਸ।
ਨਿਗਾਹ ਰੱਖਣੀ ਪੈਣੀ ਅੰਬ ਦੀ ਐਤਕੀ ਤੇ।
ਇਹ ਅੰਬ ਦੇਖ ਲੈ ਤੂੰ ਅੱਗੇ ਜਿਹੜਾ ਹਵਾ ਕਾਲੇ ਵਾਲੀ ਮੋਟਰ ਪਰ, ਅਸੀਂ ਛੋਟੇ ਛੋਟੇ ਦੇ ਇਹ ਦੇਖਦੇ ਇਹਨੂੰ।
ਹੂੰ ਪੁਰਾਣਾ।
ਪੁਰਾਣਾ ਅੰਬ ਹੈ ਬਹੁਤ।
ਅੰਬ ਬਾਈ ਤਿਆਰ ਵੀ ਬਹੁਤ ਟਾਈਮ 'ਚ ਹੁੰਦਾ। ਅੰਬ ਹੋ ਗਏ, ਟਾਹਲੀ ਹੋ ਗਈ,
ਅੱਜ ਕੱਲ੍ਹ ਤਾਂ ਬੀਜ ਹਾਈਬ੍ਰਿਡ ਆ ਗਏ, ਛੋਟੇ ਜਿਹਾ ਅੰਬ ਹੁੰਦਾ ਉਹਨੂੰ ਲੱਗ ਜਾਂਦੀ ਜਦੋਂ ਉਹਨਾਂ ਬਹੁਤਾ ਬਾਬਾ ਵਾਧਾ ਫੁੱਲਦਾ
ਨਾ ਹੁਣ ਕਾ ਲਿਆ ਸਾਡੇ ਹੁਣ ਤਾਂ।
ਅੰਬ ਹੋ ਗਏ, ਟਾਹਲੀ ਹੋ ਗਈ। ਹੁਣ ਆਪਾਂ ਨੂੰ ਕਿੰਨੇ ਸਾਲ ਹੋ ਗਏ ਮੰਡ 'ਚ ਜਾਂਦਿਆਂ ਨੂੰ? ਗਿਆਰਾਂ ਸਾਲ ਹੋ ਗਏ, ਬਾਰਾਂ ਸਾਲ। ਉਹ ਜਿਹੜਾ ਟਾਹਲੀ ਵਾਲਾ ਆਪਾਂ ਕੋਲ ਪਲਾਟ ਹੈ, ਉਹ ਟਾਹਲੀ ਉਹੀ ਜੋ ਖੜੀ ਹੈ,
ਹਾਂ, ਉਹੀ ਬੜੀ ਹੈ ਵੀ।
ਨਾ ਹੋ ਜੀ ਰਹਿਣਾ ਮੱਛੇ ਦੇ ਨਾਲ ਨੂੰ ਹੋਰ ਕਿਆ।
ਉਹੀ ਓ ਖੜੀ ਹੈ, ਦੇਖ ਲੈ। ਪਹਿਲਾਂ ਵੀ ਉਹੀ ਜਿਹੀ ਤੀ, ਹੁਣ ਵੀ ਉਹੀ ਓ ਖੜੀ ਹੈ।
ਇਹਨਾਂ ਚੀਜ਼ਾਂ ਦੀ ਉਮਰ ਲੰਬੀ ਹੈ। ਟਾਹਲੀ ਹੋਈ, ਸਫੈਦਾ ਹੋਇਆ, ਜਿੰਨਾ ਚਿਰ ਮਰਜ਼ੀ ਖੜਾ ਲੈ ਇਹਨੂੰ।
ਨਾਲੇ ਇਹ ਚੀਜ਼ਾਂ ਤਾਂ ਯਾਰ ਇਹ ਚੀਜ਼ਾਂ ਨਹੀਂ ਵੱਢਣੀਆਂ ਚਾਹੀਦੀਆਂ, ਜਿਹੜੀ ਚੀਜ਼ ਹੈ ਐਡੀ ਲੰਬੀ ਉਮਰ ਦੀ ਹੈ। ਹੁਣ ਇਹਨੇ ਹੁਣ ਮਤਲਬ ਹੁਣ ਲਾ ਲਾ ਬਈ ਵਧੀਆ ਛਾਵਾਂ ਦਿੰਦਾ ਇਹ, ਕਿੰਨੇ ਸਾਲ ਲੱਗੇ ਹੋਣੇ ਇਹਨੂੰ।
ਇਹਦਾ ਨੂੰ ਮੈਂ ਦੱਸਦਾ, ਇਹਨੂੰ ਮੈਂ ਤੈਨੂੰ ਦੱਸਦਾ ਦਰਖਤਾਂ ਦੀ ਕਿਸਮਾਂ। ਹੁਣ ਜਾਮਣ, ਜਾਮਣ ਨੂੰ ਜਿੰਨਾ ਮਰ
ਪੰਜ ਮਿੰਟ ਮੀਂਹ ਪਈ ਜਾਂਦਾ ਹੋਣਾ ਥੱਲੇ ਤਾਂ ਆਉਂਦਾ ਹੋਣਾ, ਪੰਜ ਮਿੰਟ ਬਾਅਦ ਮੀਂਹ ਜਿਹੜੇ ਥਾਂ ਨੂੰ ਉਹਦਾ ਛੌਰਾ ਦੇਖ ਲੈ,
ਜਾਮਣ ਦੀ ਉਮਰ ਵੀ ਲੰਬੀ ਹੈ, ਸਮਝਿਆ? ਅੰਬ ਦੀ ਉਮਰ ਵੀ ਲੰਬੀ ਹੈ, ਟਾਹਲੀ ਦੀ ਉਮਰ ਵੀ ਲੰਬੀ ਹੈ। ਜਿਹੜਾ ਹੈਗਾ ਬਬੂਲਰ ਦੀ ਉਮਰ ਪੰਜ ਸਾਲ ਹੈ, ਪੰਜ ਨਹੀਂ ਸੱਤ ਸਾਲ ਹੱਥ ਲੱਗਦਾ, ਉਹ ਤੋਂ ਬਾਅਦ ਆਪਣੇ ਆਪ ਟੁੱਟ ਕੇ ਗਿਰਨ ਲੱਗ ਜਾਂਦਾ ਹੈ, ਝੜ ਕੇ ਖਤਮ ਹੋ ਜਾਂਦਾ ਹੈ,
ਖਤਮ ਹੋ ਜਾਂਦਾ।
ਉਹਦਾ ਉਹਦਾ ਖੇਤੀਬਾੜੀ ਦਾ ਕੰਮ ਹੋ ਗਿਆ।
ਪੋਲ ਪੈਣ ਲੱਗ ਜਾਂਦੀ ਇਹਦੇ 'ਚ। ਹੁਣ ਟਾਹਲੀ ਆ, ਟਾਹਲੀ ਜਿੰਨਾ ਚਿਰ ਲੰਬੀ ਚੱਲੂਗੀ, ਲੰਬੀ ਉਮਰ ਪਾਊਗੀ, ਉਨੀ ਤੇ ਮੈਂ ਲਾਲੀ ਵਧਣੀ ਹੈ। ਲਾਲੀ ਦੀ ਕੀਮਤ ਹੈ ਟਾਹਲੀ ਦੀ ਦੀ ਸਮਝਿਆ?
ਜਾਮਣ ਆ ਜਾਮਣ ਥੋੜੀ ਹੁੰਦੀ ਜਿਹੜੀ ਆ ਦੇਖ ਲੈ ਕਿ ਹੌਲੀ ਕਹੀ ਜਾਊਗੀ, ਦੇਖ ਲੈ।
ਦੇਖ ਲੈ, ਹੋਰ ਫਰਕ ਤਾਂ ਪੈਂਦਾ। ਚੀੜੀ ਲੱਕੜੀ ਹੈਗੀ ਸਭ ਤੋਂ ਜ਼ਿਆਦਾ ਤੂੰ ਧਾਰੂ ਦੀ, ਮਰੂਨ ਦੀ ਸਭ ਤੋਂ ਚੀੜੀ ਲੱਕੜੀ ਮਰੂਨ ਤਾਂ ਤੂੰ ਤਾਂ
ਸਭ ਤੋਂ ਜਿਹੜੀ ਆ ਉਹਦੇ ਕਾਲੇ ਦੇ ਨਾਲ ਵੀ ਇੱਕ ਦਰਖਤ
ਤੂਤ ਵੀ ਤੂਤ ਵੀ ਸਾਲਾ ਗਲਣ ਲੱਗ ਜਾਂਦਾ ਨਾ, ਤੂਤ ਵੀ ਗਲਣ ਲੱਗ ਜਾਂਦਾ।
ਹੈ। ਹਾਂ, ਪਰ ਕੁਆੜੀ ਨੇੜੇ ਨਾ ਆਉਣ ਦਿੰਦਾ।
ਐ ਕੀ ਯਾਰ ਕਿ ਸਾਰੇ ਅੰਬਾਂ ਨੇ ਬੂਰ ਚੰਗਾ ਆਇਆ ਵਾ।
ਹੂੰ ਧੋਤਾ ਸਾਰਾ ਕੁਛ ਅੱਜ ਹੀ ਨੇ, ਉਹਦੇ ਪੈਪ ਰੱਖਿਆ ਵਾ ਲਿਆ ਕੇ, ਮੋਟਰ ਚੱਲਦੀ ਦੀ ਕਣਕ ਨੂੰ।
ਹੂੰ ਅੱਜ ਮੋਟਰ ਦਾ ਪ੍ਰੈਸ਼ਰ ਬਹੁਤ ਆ, ਸਾਰਾ ਸਮਾਨ ਧੋਤਾ।
ਪਰਸੋਂ ਉਹਦੇ ਉੱਤੇ ਤਾਂ
ਲੇਜ਼ਰ ਨਹੀਂ ਧੋਤਾ ਹੈਗਾ, ਲੇਜ਼ਰ ਪਾਣੀ ਮਾਰ ਦਿੰਦਾ।
ਕਿਆ ਉਹ ਲੇਜ਼ਰ ਤਾਂ ਹੁਣ ਚੱਲਦਾ ਰਹਿੰਦਾ ਏ। ਹੁਣ ਕੱਲ੍ਹ ਨੂੰ ਤੈਨੂੰ ਕਿਸੇ ਨੇ ਇਹ ਹੈਗਾ ਲੰਬਾ ਕੰਮ, ਤੈਨੂੰ ਇਹ ਲਾ ਖੇਤ ਪਾ ਕੇ ਦੱਸ ਦਿੰਦਾ ਵੀ ਕੰਪਿਊਟਰ ਕਰਦੇ, ਫੇਰ ਲਿਬੜ ਜਾਂਦਾ। ਠੀਕ ਨੀ ਗੱਲ? ਲੈ
ਮੈਨੂੰ ਕਰਦਾ ਤਾ ਪਹਿਲਾਂ ਮੈਂ ਵੀਡੀਓ ਵੀਡੀਓ ਬਣਾ ਰਿਹਾ ਤਾ।
ਤਿੰਦੇ ਦਾ ਫੋਨ
ਹਲੇ ਸੌਂ ਜਾ ਆਰਾਮ ਨਾਲ, ਪੈ ਜਾ ਹਲੇ।
ਕਰ ਲਾ ਗੱਲ, ਚੱਕ ਵੀਡੀਓ ਕਾਲ ਚੱਕ ਲਾ ਕਿਤੇ ਨੇ
ਮੈਂ ਕਹਤਾ ਵੀਡੀਓ ਕਾਲ ਚੱਕਣੀ, ਫੇਰ ਤਾਂ ਲੰਬਾ ਕੰਮ ਛੇੜ ਪੈਣਾ।
ਵੀਡੀਓ ਤਾਂ ਨਹੀਂ ਹੈਗੀ ਦੂਏ ਲੋੜ
ਵੀਡੀਓ ਕਾਲ ਨਹੀਂ, ਦੂਈ ਕਾਲ ਹੈ। ਇਹ ਲੰਬਾ ਕੰਮ ਹੈ ਨਾ। ਤਿੰਨ ਦਿਨ ਤਿੰਦੇ ਦੇ ਯਾਦ ਆਉਂਦੀ ਚਾਚੇ ਰਾਂ ਦੀ, ਹੁਣ ਕਿਆ ਕਰੇ।
ਕਰ ਲੈਂਦੇ ਆ, ਬਾਅਦ ਚੋਂ ਕਰ ਲੈਂਦੇ ਆ। ਤਿੰਦਾ ਗੇੜਾ ਮਾਰੂਗਾ ਹੁਣ ਲੱਗਦਾ ਮੈਨੂੰ, ਕਹਾਂ ਮਾਰੂਗਾ ਹਲੇ ਦਸੰਬਰ, ਨਵੰਬਰ ਚ,
ਮਾਰੂਗਾ ਸਿਆਲ ਮਾ ਆਵੇ ਰੋਈ ਮਾ ਕਿਆ ਇੱਥੇ।
ਸਿਆਲ ਚ ਆਊਗਾ।
ਨਵੰਬਰ ਨਵੰਬਰ
ਆਹ, ਸਿਆਲ ਮਾ ਮਾਰੇ ਗੇੜਾ।
ਕਾਲੇ ਨੇ ਹੁਣ ਪਾਣੀ ਛੱਡਿਆ ਬਾਈ, ਇਹ ਕਮਲਾਉਣ ਲੱਗ ਗਈ। ਹੋ
ਮੈਨੂੰ ਲੈ ਗਿਆ ਤਾਂ ਸਵੇਰੇ ਦਾ
ਗਰਮੀ ਦੇ ਕਿਹੜੇ ਹਿਸਾਬ ਨਾਲ ਹੈ?
ਹੋਰ
ਲੱਗੇ ਆਪਣੀ ਕਣਕ ਨੂੰ ਪਾਣੀ ਲੱਗਾ ਵਾ ਉਰੇ।
ਹੁਣੀ ਬਹਿਣਾ ਹੁਣੀ ਬਹਿਣਾ ਔਖਾ ਹੋਣ ਲੱਗ ਗਿਆ ਉਰੇ।
ਹਾਰੀ ਖੜੀ ਹੈ ਨਾ ਐਨ,
ਹੂੰ
ਹਰੀ ਆ ਉਹ ਕਣਕਾਂ ਦਾ ਰੰਗ ਬਦਲ ਗਿਆ।
ਜਿਹੜੇ ਕਣਕਾਂ ਨੂੰ ਪਾਣੀ ਨਹੀਂ ਲੱਗਿਆ ਬਾਈ ਭੜਕਣ ਲੱਗ ਗਈਆਂ।
ਸੁੱਕ ਹਾਂ, ਉਹ ਭਾਵੇਂ ਹੋਣਾ ਹੀ ਯਾਰ, ਪਾਣੀ ਰੋਕਦੇ ਨਹੀਂ, ਪਾਣੀ ਥੋੜੀ ਟਾਈਮ ਵਾਸਤੇ।
ਹਾਂ
ਹਰੀ ਪਈ ਆ ਮੰਡ ਵਾਲੀ ਸਾਰੀ ਕਣਕ ਹੀ ਪਈ ਹਰੀ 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 ਕਣਕ।
ਐਨ ਟਾਵਟੀ ਖੜੀ ਐ ਮੰਡ ਵਾਲੀ, ਕਹਿੰਦੇ ਹਵਾ ਫਿਰ ਨਹੀਂ ਆਏ ਹੋ ਜਿਹੜੀ ਹੁਣ ਤੇ ਬਾਅਦ
ਟਿਕਾਣੇ ਨਾਲ ਪਾਣੀ ਲੱਗ ਗਿਆ ਆਪਣਾ।
ਤਰੀਕੇ ਨਾਲ ਪਾਣੀ ਦਾ
ਖਤਰਾ ਪਾਣੀ ਦਾ, ਹਵਾ ਨੂੰ ਹੁਣ ਤੇ ਬਾਅਦ ਖਤਰਾ
ਹੁਣ ਪਾਣੀ ਲੱਗਦਾ ਜਿਹੜਾ ਥਾਲਾ ਉਹਨੇ ਹਵਾ
ਨਾ, ਤਰੀਕੇ ਨਾਲ ਲਾਏ ਪਾਣੀ,
ਹੈ।
ਹੋਰ ਘਮਾਉਣੀ ਆ।
ਤਰੀਕੇ ਨਾਲ ਲਾਏ ਪਾਣੀ,
ਹਾਂ
ਪਾਣਾ ਟਾਈਮ ਨਾਲ ਲੱਗ ਗਿਆ ਸੀ ਵੀ ਦੋ ਦਿਨਾਂ ਚ ਪਏ ਹੋਏ ਤੇ ਮੰਨੇ ਨਾ ਮਾਂ ਤੂੰ ਚਲਾ ਦੇ, ਲੜ ਲੜਈਆ ਉੱਥੇ ਮੋੜ ਜੇ ਵਰ ਜਾਂਦੇ ਦਾ ਅੱਧ ਚੋਂ ਮੋਟਰਸਾਈਕਲ ਮੋੜ
ਐ ਥੋੜੀ ਵੀ
ਦੇਖੋ ਕਦੇ ਕਦੇ ਮੇਰੀ ਗੱਲ ਲੜ ਲੜ ਤਾਂ ਹੁੰਦਾ ਤਾ ਉਹ ਗੱਗੇ ਉਹ ਗੱਗੇ ਪਤਾ ਕਿਆ ਗੱਲ ਹੋਈ ਹੈ,
ਲਿਆਂਦਾ, ਅੱਧ ਚੋਂ ਮੋਟਰਸਾਈਕਲ ਮੋੜ ਕੇ ਲਿਆਂਦਾ ਉਹ ਤੇ ਰੌਂਦਾ ਤੇ ਮੇਰੇ ਨਾਲ ਲੜ ਪਿਆ ਉੱਤੇ। ਮੈਂ ਰਹਿਣ ਦੇ, ਮੈਂ ਮੋਟਰਸਾਈਕਲ ਮੋੜ ਲੈਣਾ, ਲਾਉਣਾ ਹੀ ਨਹੀਂ। ਚੱਲ ਚੱਲ ਤੂੰ ਤਾਂ ਐਂ ਕਰਨਾ ਐਂ ਕਰਨਾ ਹੁੰਦਾ।
ਮੈਂ
ਪਾਣੀ ਲੱਗ ਗਿਆ ਟਾਈਮ ਨਾਲ, ਨਿਬੜ ਗਿਆ ਕੰਮ।
ਕਹਿੰਦਾ ਸਾਲਾ ਆਪਣੀ ਸੁਣਾਈ ਜਾਣੀ ਹੈ ਨਾ, ਦੇਖੀ ਆਪਣੀ ਸੁਣਾਈ ਨਾ, ਹੋਰ ਨਹੀਂ ਸੁਣਨੀ ਨਹੀਂ।
ਕਾਹਤੇ ਫਿਰ ਠੀਕ ਕਹਦੇ ਤੂੰ ਮੁੱਕਰਦਾ ਤਾਂ ਮੈਂ ਲਵਾਇਆ ਪਾਣੀ।
ਪਤਾ ਕਿਆ ਹੈ, ਕਣਕ ਗਿਰੂਗੀ ਤਾਂ ਨਹੀਂ ਹੈਗੀ ਯਾਰ, ਟੱਪੇ ਸੇ ਆਈ ਹੁੰਦੀ ਚਲੇਗੀ ਗਾਹ ਜਾ ਕੇ ਫੇਰ ਲਾ ਦਈਏ ਕਿ ਨਾ ਲਾ ਦਈਏ। ਮੈਂ ਫਿਰ ਮੋਟਰ ਮੋਟਰਸਾਈਕਲ ਪਿੱਛੇ ਮਹਾ ਸਾਲਾ ਮਨ ਤਾਂ ਤੇਰਾ ਕਿਧਰੇ ਖੜਦਾ ਨਹੀਂ ਹੈਗਾ।
ਤੂੰ ਕਹਿੰਦਾ ਤਾਂ ਤੂੰ ਕਹਿੰਦਾ ਤਾਂ ਮੈਂ ਨਹੀਂ ਕੁਝ ਲੈ।
ਆ ਮੈਂ ਤੈਨੂੰ ਕਿਹਾ ਮੋਟਰਸਾਈਕਲ ਮੋੜ ਮਹਾ ਪਿੱਛੇ ਆ ਮਾਰਦਾ ਗੱਲ
ਹਾਂ ਤੇਰਾ ਮਨ ਨਹੀਂ ਖੜਦਾ, ਕਹਿੰਦਾ ਕਿਆ ਕਰੀਏ ਯਾਰ, ਕਹਿੰਦਾ ਹਵਾ ਪਾ ਚੱਲਦੀ ਆ, ਕਿਤੇ ਮੀਂਹ ਉਹੀ ਕੰਮ ਹੋ ਜਾਵੇ, ਐ ਹੋ ਜਾਵੇ, ਐ ਹੋ ਜਾਵੇ।
ਵਧੀਆ ਰਹੇ ਲਾਤਾ ਲਾਤਾ ਵਧੀਆ ਰਹੇ।
ਆਪ ਕਿਹਾ ਇਹਨੇ।
ਜਿਹੜੀ ਮੈਂ ਉਦਣ ਭਰੀ ਦੀ ਕਣਕ ਆਪਾਂ ਝਰੀਆਂ ਗਏ ਤੇ ਜਿੱਦਣ ਬਾਈ ਸੁੱਕਾ ਪਿਆ ਚਿੱਟਾ ਥੱਲੇ ਇੱਕਣੀ ਫੇਰ ਕਹਿੰਦਾ ਪਾਣੀ ਹੋਰ ਲੱਗੂਗਾ, ਮੈਂ ਹੁਣ ਨਹੀਂ ਲੱਗਣਾ ਇਹਨੂੰ, ਨਹੀਂ ਸੁੱਕ ਗਈ ਤੀ ਉਹ ਫੇਰ।
ਕਣਕ ਬਹੁਤ ਵਧੀਆ ਪਈ ਆ। ਨਹੀਂ ਉਹ ਸੁੱਕ ਜਾਣੀ ਸੀ। ਹਾਂ ਹੁਣ ਟਿਕਾਣੇ ਸਿਰ ਪੱਕ ਜਾਣੀ ਉਹ ਕਣਕ।
ਆਹ ਕਣਕ ਨੂੰ ਵੀ ਦੇਖ ਇੱਕ ਪੀਲੀ ਗੁੰਗੀ ਐ, ਕਣਕਾਂ ਨੂੰ ਵੀ ਸੁਣ ਲਾ, ਮਿੱਟੀ ਨੂੰ ਸੁੱਟੀ ਜਾਂਦਾ ਲਾਲੇ।
ਹੂੰ
ਕਣਕਾਂ ਨੂੰ ਪੀਲੀ ਗੁੰਗੀ ਐ ਇੱਕ, ਇੱਕ ਹੈਗੀ ਚਿੱਟੀ ਜੀ ਉੱਲੀ ਰੋਗ ਜਾ, ਉਹ ਟੇਟੇ ਠੀਕ ਕਰ ਦਿੰਦੀ ਐ।
ਹੂੰ
ਸਾਰੀ ਠੀਕ ਹੋ ਗਈ ਆਪਣੀ ਜਿਹੜੀ ਹੈਗੀ ਸੀ,
ਪਾਪਾ
ਸਾਰੀ।
ਸਾਰੀ ਠੀਕ ਹੋ ਗਈ ਐਨ।
ਪਾਪਾ ਉਹ ਦੇਖੋ
ਹਾਂਜੀ ਕੀ ਕਰਨਾ?
ਕਿਆ ਹੈ ਗੰਨਾ ਥੋੜੋ ਵਾਲਿਆ ਉਹ,
ਗੰਨੇ ਆਓ
ਜੰਮਿਆ ਵਾ ਹੋਣਾ ਉਹਦੇ ਖੇਤ ਚ ਆਪਣਾ।
ਗੰਨਾ ਥੋੜੋ ਕਣਕ ਆ ਉਹ
ਕਣਕ ਸੇ ਗੰਨਾ ਬਣਾਤੀ।
ਗੰਨਾ ਆਏ ਬਣ ਲੱਗੀ ਬਸ ਫਿਰ।
ਲੈ
ਐ ਬਣ ਲੱਗ ਗਈ ਹੁਣ ਗੰਨਾ ਹੋ ਕਣਾ ਕਿੱਲਾ ਹੋਊਗਾ ਹੁਣ।
ਹਾਂ ਫਿਰ ਸਰ ਗਿਆ ਕੰਮ, ਤੁਸੀਂ ਕੱਢੂਗੇ
ਹਾਂ
ਇਹਨੂੰ ਬਣਾ ਦੇ ਕਿੱਲੇ ਨੂੰ, ਉਹ ਆ ਕਿੱਲਾ ਗੰਨੇ ਦਾ ਬਣਾ ਦੇ ਕਣਕ ਦੇ ਜਾ ਜਾਂ ਖੜਾ ਹੋਈਓ।
ਨਹੀਂ ਬਾਹਰ। ਆ
ਜਾ ਖੇਲ ਲੈ, ਖੇਲ ਲੈ ਜਾ,
ਗਿਲੀ ਗਿਲੀ ਕਰਕੇ ਤਾਂ ਬਣਾ ਲਾ, ਗਿਲੀ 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 ਕਹਿੰਦਾ ਨਹੀਂ ਗੰਨਾ ਬਣਾਤਾ। ਅੱਲਾ ਤੇਰੇ
ਚੱਲ ਖੇਲ ਲੈਣ ਦੇ,
ਖੇਲਦੇ ਆ ਘਰਾਂ ਵੀ। ਮੇਰੀ ਗੱਲ ਸੁਣ ਲੈ, ਪਤਾ ਕਿਆ ਗੱਲ ਹੈ, ਘਰਾਂ ਮੋਬਾਈਲ ਦੇਖੀ ਜਾਂਦੇ ਆ ਬੈਠੇ, ਮੋਬਾਈਲ ਨਾਲ ਇੱਕ ਨਾ ਖੇਲਦੇ ਠੀਕ ਹੈ, ਠੀਕ ਨਹੀਂ
ਹੂੰ
ਮਿੱਟੀ 'ਚ ਖੇਲਦੇ ਨਾਲੇ ਬੈਠੇ
ਨਾਲੇ ਮਿੱਟੀ 'ਚ ਖੇਲਦੇ, ਮਿੱਟੀ ਸਭ ਤੋਂ ਵਧੀਆ ਨਿਆਣੇ ਨੂੰ ਫਿੱਟ ਹੈ, ਜਿਹੜਾ ਨਿਆਣਾ ਮਿੱਟੀ 'ਚ ਖੇਲਦਾ। ਇਹਨਾਂ ਨੂੰ ਕਿਹਾ ਵੀ ਫੋਨ ਨਾ ਦੇਖੇ ਕਰੋ, ਮਿੱਟੀ 'ਮਾ ਖੇਲ ਲਿਆ ਕਰੋ। ਚਲੋ ਦੋ ਵਾਰੀ ਨਾ ਹੋ ਜਾਏ, ਰੋਹੀਓ ਆ ਗਈ, ਤਿੰਨ ਵਾਰੀ ਨਾ ਹੋ ਜਾਏ। ਹਾਂ
ਫਿਰ
ਨਹਾਉਣੇ ਦਾ।
ਸਵਿਮਿੰਗ ਪੂਲ ਕਰ ਦੋ ਹੈ,
ਹਾਂ
ਸਵੀ ਸਿਰ ਨੂੰ ਪਾ ਮਿੱਟੀ ਮੜੀ ਜੀ।
ਫਿਰ ਮੇਰਾ ਟੱਪ ਕਰ ਦੋ ਜਿਹੜਾ ਬੜਾ ਜਾਏ ਉਹਦੇ ਮੈਂ ਨਹਾਣੇ ਕਰੂੰਗਾ।
ਹਾਂ ਲਾਹਲੇ ਨਹੀਂ ਹੈ, ਉਹਦਾ ਪਾਣੀ ਫਿਰ ਖਰਾਬ ਹੁੰਦਾ ਹੈ,
ਉਹਦਾ ਪਾਣੀ ਖਰਾਬ ਹੁੰਦਾ ਹੈ,
ਉਹਦੇ 'ਤੇ ਜ਼ਿਆਦਾ ਪਾਣੀ ਪੈਂਦਾ ਹੈ।
ਪਰ ਉਹਦਾ ਮੈਂ ਜ਼ਿਆਦਾ ਪਾਣੀ ਘੱਟ ਵਾਲੀ ਕਰੂੰ।
ਘੱਟ ਪੈਣਾ ਨਹੀਂ, ਫਿਰ ਨਾ ਨਹੀਂ ਹੋਣਾ ਤੁਹਾਤੇ। ਇਹ ਬੜਾ ਲਿਆ ਆ।
ਤੇ ਜਦ ਛੋਟਾ ਲਿਆਂਦੇ।
ਦੇਖ ਤੂੰ ਜਿਹਨੇ ਫੁੱਟਣਾ ਏ, ਜੜ ਹੈ ਨਹੀਂ ਦੀ ਹੈ।
ਇਹ ਹੂੰ ਦੇਖ ਲੈ,
ਪੰਦਰਾਂ ਦਿਨ ਹੋ ਗਏ ਵੱਡੇ ਪਏ ਨੂੰ, ਸਾਲੇ ਨੂੰ ਤੂਤਣੀਆਂ ਵੀ ਲੱਗੀਆਂ ਆਈਆਂ, ਤੂਤਣੀਆਂ ਕਰੀਏ ਇੱਧਰ ਨੂੰ, ਜੜ ਹੈ ਨਹੀਂ, ਅੱਜ ਤੂਤਣੀਆਂ ਲੱਗੀਆਂ ਹੋਈਆਂ।
ਦੇਖ ਲੈ ਫੁੱਟਿਆ ਹੈ। ਉਹ ਹਾਲ ਉਹ ਹਾਲ ਆ ਦੇਖ ਲੈ ਓਏ, ਦੇਖ ਲੈ,
हाँ हाँ फर गया जी।
ਫਲ ਗਿਆ ਜੀ ਕਹਿੰਦਾ।
ਫਲ ਗਿਆ, ਫਲ ਗਿਆ ਵਾ, ਤੂੰ ਨਹੀਂ ਲੱਗਿਆ ਆ। ਦੇਖ, ਜੇ ਖਾਣਾ ਪੱਕੀ ਖਾ ਲਾ।
ਆਹ ਦੇਖ, ਆਹ ਦੇ ਲਾਲ, ਆ ਦੇਖ ਲਾਲ ਤੂਤਣੀਆਂ ਦੇ, ਨਾਲੇ ਜੜ ਨਹੀਂ ਹੈਗੀ, ਦੇਖ ਲੈ ਇਹਦੇ 'ਚ ਪਾਣੀ ਆ ਨਾ ਹਲੇ।
ਆ ਦੇ, ਆ ਦੇਖ, ਆ ਦੇ ਤੂਤਲੀ ਪੱਕੀ।
तो जान है इसमें भी, अभी मरा नहीं है।
ਜਾਨ ਹੈ, ਜਾਨ ਹੈ। ਹਾਂ ਚੱਕ, ਜਾਨ ਹੈ, ਜਾਨ ਹੈ। ਛੇੜ ਛੇੜ ਗੰਨੇ ਤੇ ਕਾ ਮੱਥਾ ਟਿਕਾਉਣਾ ਹੈ।
ਉਹ ਆ ਵੀ ਲਿਜਾਣਾ ਗੰਨਾ ਜਾਂ ਉਹ। ਹਾਂ
ਆਹ ਸਮਾਨ ਲਿਆਣਾ ਆਪਾਂ ਨੇ ਤਾਂ ਬਸ ਇੱਕ ਇੱਕ ਆ ਭਰੀ ਬੰਨ ਕੇ ਆਗਾਂ ਉੱਪਰ ਰੱਖਣੀ, ਕੌ ਭਰੀ ਹੈ, ਇੱਕ ਆਹ ਹੈ, ਠੀਕ ਨੀ?
ਅੱਛਾ ਬਾ ਠੀਕ ਆ, ਦੇਖ ਲਿਓ।
ਚਲੇ ਜਾਓ ਭਰੀ ਆਹੀ ਸਮਾਨ ਜਾਣਾ ਤੇਰਾ ਇਹਦੇ ਪਰ ਤਾਂ ਭਰੀਆਂ ਸਿਰ ਪਰ ਲੈ ਜੂਗਾ, ਆਉਂਦਾ ਜਾਂਦਾ ਇਹ।
ਆਹੋ ਖੁੰਡੇ ਜੇ ਲੱਦ ਲੈ ਚਲੋ।
ਹਾਂ ਜਿਵੇਂ ਬਾਲਣ ਹੈ, इसको जितना आता है उधर से इधर को जाता है, घर को गड़ाई करके जाना अपन ने।
हाँ जी हाँ जी।
सिर पर ले जूंगा, ਇਹਦੇ ਪਰ ਜਾਣੀਆਂ ਨਹੀਂ ਇਹ, ਸਿਰ ਪਰ ਬੰਨ ਕੇ ਲੈ ਜੂੰਗਾ, ਠੀਕ ਨਹੀਂ?
नहीं नहीं नहीं, ठीक है
ਇੱਥੇ ਨੂੰ ਵਿੱਚ ਨੂੰ ਆਏ
ठीक है।
ਆਹ ਥੱਲੇ ਤਾਂ ਨਹੀਂ ਜੜ ਪਈ ਕੋਈ?
एक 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 परी एक परी बांध के ले दीजिए।
ਨਹੀਂ, ਉੱਧਰ ਨਹੀਂ।
ਆਹ ਸਿੱਟ ਦੋ, ਆਹ ਮੋਟਾ ਮੋਟਾ ਜਿਹਾ ਖੁੰਡ
ਆ ਸਿਰ ਮੋਟਾ ਮੋਟਾ ਜਿਹਾ ਬਸ। ਆ ਜਾ ਚੱਕ।
ਲੱਦੂਗਾ ਗੰਨਾ ਅੱਜ ਇਹ ਵੀ। ਆਹ ਉਰਲੀ ਸਾਈਡ ਆਪਣੇ ਪਚਾਨਵੇਂ ਖੜਾ ਨਾ, ਆਹ ਦੋ ਸਾਈਡ।
ਹਾਂ ਇਹ ਦੋ ਨਹੀਂ ਵੱਧਦਾ,
ਚਲ ਐ ਚ ਬੀਜ ਦੂੰਗਾ ਖੱਤੀ ਜੀ ਨੂੰ,
ये है ना जो
ਚਾਰ ਹੈ,
ਖੱਤੀ ਚ ਬੀਜ ਦੂੰਗਾ, ਦੇਖ ਕੇ ਪਤਾ ਲੱਗੂਗਾ ਲਾ।
ये होगा।
ਦੇਖ ਕੇ ਪਤਾ ਲੱਗਾ ਤਿੰਨ ਕਿ ਚਾਰ ਹੈ।
ਉਹ ਬਕਸਾ ਤੇ ਇੱਧਰ ਦੇਖ ਕੇ ਬੋਲੇ, ਉਹ ਟਰੈਕਟਰ ਤੇ ਦੇਖ।
ਆ ਟਰੈਕਟਰ ਤੇ ਦੇਖ ਇਹਨੂੰ ਨਹੀਂ ਥੱਲੇ ਫਿਰ ਥੱਲੇ ਨੂੰ। ਬਸ ਠੀਕ ਹੈ, ਬਸ ਠੀਕ ਹੈ, ਠੀਕ ਹੈ। ਚੱਲ ਤੋਰੇ ਇਹਨੂੰ ਰਹਿਣ ਦੇ, ਨਹੀਂ ਆਣਾ
ਚੱਲੀਏ ਫਿਰ, ਚੱਲੀਏ ਫਿਰ।
ਓਏ, ਇਹਨਾਂ ਨਹੀਂ ਆਣਾ ਇਹਨੇ।
ਰੇੜੀ ਲਿਆਉਣੀ ਦੀ ਗਲਤੀ ਕਰਤੀ ਆਪਾਂ ਨੇ।
ਹੱਥ ਤੋੜ ਦੇ।
ਓ ਰੇੜੀ ਲਿਆ ਕੇ ਲਿਆਉਣੀ ਦੀ ਗਲਤੀ ਹੋ ਗਈ।
ਹਾਂ
ਪਚਵੰਜਾ ਲੈ ਕੇ ਆਵੇ ਬਾਈ। ਆ ਵੀ ਖੱਤੀ ਬਾਅਦ ਹੀ ਹੁਣ ਇੱਕ ਅੱਧੇ ਦਿਨ ਮਾ ਹਵਾ ਜੀ ਲੱਗ ਜੂਗੀ, ਨਾਲ ਡੋਲ ਡੂਲਾਂ ਪਾ ਦਿੰਦੇ
ਬੱਟਾਂ ਹੀ ਪੈਣੀਆਂ ਇਹਨੂੰ, ਬੱਟਾਂ ਹੀ ਪੈਣੀਆਂ ਬੱਟਾਂ।
ਸੈੱਟ ਕਰਕੇ।
ਸਤਿ
ਬਾਇਆ ਚੱਲੀਏ ਫਿਰ, ਦੇਖੀਏ ਉੱਧਰ ਗੜਾਈ ਸ਼ੁਰੂ ਕਰੀਏ। ਮਾੜੀ ਕੋਹਲੀ ਲਾ ਵੀ ਲੈ ਥੱਲੇ ਧਰਤੀ ਨੂੰ ਇੱਕ ਸਾਈਡ ਲਈ ਆਉਂਦਾ ਤੂੰ।
ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀ ਸਾਰਿਆਂ ਨੂੰ। ਇੱਕ ਸਾਈਡ ਲਈ ਜਾਂਦਾ ਮਾੜਾ, ਖੋਲ ਤਾਂ ਲਈ ਸਾਈਡ ਨੂੰ।
ਉਹ ਬੋਲੇ ਆ ਪੈਰ ਮਾਰੇ ਕਰਾ ਦੇਖ ਆਹ ਇਹ ਸਾਲਾ ਉਸ ਤਰ੍ਹਾਂ ਹੀ ਲੱਗ ਜਾਂਦਾ, ਫੇਰ ਦੁਬਾਰੇ ਗੜਾਈ ਕਰਨੀ ਪੈ ਜਾਣੀ ਇਹਦੀ। ਹੁਣ ਨਹੀਂ ਕਰਨੀ ਤੇ ਬਾਅਦ ਗੜਾਈ ਦੀ ਕੋਈ ਵੀ ਲਾਸਟ ਗੜਾਈ ਆ ਬਸ, ਇਹਦੇ ਬਾਅਦ ਸਪਰੇਅ ਕਰਨੀ ਇਹਦੇ ਚੱਕਾਂ ਨੂੰ।
ਬਾਹੀ ਕਢਾਈ ਕਰਨੀ ਹੈ ਜੀ ਹੁਣ। ਹਾਂ
ਦੂਈ ਵਾਰ ਛੱਡ ਦੋ ਗੰਨੇ ਨੂੰ ਸਾਹ ਆਉਣ ਦੋ ਮਾੜਾ ਮੋਟਾ, ਉਹ ਗੰਨੇ ਨੂੰ
ਹਾਂ
ਹਾਂ ਸਾਹ ਤਾਂ ਆਉਣ ਨਹੀਂ ਦੇਣਾ ਜਦ ਤੱਕ ਸਾਨੂੰ ਨਹੀਂ ਸਾਹ ਆਉਂਦਾ, ਜਦ ਤੱਕ
ਸਾਹ ਵੀ ਆਉਣ ਦੋ।
ਸਾਹ ਸਾਨੂੰ ਜੇ ਸਾਹ ਸਾਨੂੰ ਨਹੀਂ ਆਉਂਦਾ, ਗੰਨੇ ਨੂੰ ਲੈਣਾ ਦੇਣਾ ਸੀ ਉਹ।
ਗੰਨੇ ਨੂੰ ਨਹੀਂ ਆਉਣ ਦੇਣਾ।
ਇਹ ਗੜਾਈ ਵਾ ਪਾਣੀ ਦਾ ਦੇਖ ਲਾ, ਪਤਾ ਨੀ ਲੱਗਦਾ ਇਹਦਾ ਹੈ।
ਹਾਂ ਹੋਰ
ਗੜਾਈ ਤਾਂ ਗੰਨੇ ਨੂੰ ਫਰਕ ਬਹੁਤ ਆ।
ਮਿੱਟੀ ਟੱਪਦੀ ਐ,
ਫਰਕ ਬਹੁਤ ਆ ਬਾਈ ਕਢਾਈ ਦਾ।
ਪੈਰ ਰੱਖ ਕੇ ਮਿੱਟੀ ਦਾ ਪਤਾ, ਮਿੱਟੀ ਵਧੀਆ ਲੱਗਦਾ, ਪੈਰ ਵਿੱਚ ਨਹੀਂ ਜਾਂਦਾ ਇਹਦੇ।
ਹਾਂ ਇੱਕਣੀ ਆ ਫਿਰ। ਹਾਂ
ਗੜਾਈ ਕਰਨੀ ਸੌਖੀ ਹੈ ਮਿੱਟੀ ਮਾਂ,
ਉਹਦਾ ਹਿਓ ਹੈ।
ਕੋਹਲੀ ਆਪੇ ਚੱਲਦੀ ਹੈ, ਜ਼ੋਰ ਮਾਰਨਾ ਹੀ ਨਹੀਂ ਪੈਂਦਾ।
ਹੂੰ ਉਹ ਵੀ ਬੱਤ ਹੋਵੇ ਨਾ ਕਢਾਈ, ਫਿਰ ਤਾਂ ਹੀ ਗੱਲ ਬਣਦੀ ਹੈ।
ਹੂੰ
ਇਹਦਾ ਅੱਗੇ ਆਹ ਹੈ ਨਾ ਹੁਣ ਕਾਕਾ ਆਹ ਇਹਦਾ ਨਹੀਂ ਚੇਪਾ ਬਣ ਜਾਣਾ ਇਹਦਾ ਇਹਦਾ ਹੁਣ ਗੁੱਡ ਹੋ ਗਿਆ ਬਸ ਠੀਕ ਹੈ।
ਆ ਜਾ ਓਏ ਬੋਲੇ, ਉਹ ਛੱਡ ਦੋ ਛੱਡ ਦੋ ਰੀ, ਨਵਾਂ ਧਰੋ ਸਿਆਲ।
ਆਇਆ ਬੋਲੇ
ਕਿਆ ਰੂਲ ਹੈ?
ਉਹ ਆਏ ਹੌਸਲਾ ਜਿਹਾ ਰਹਿੰਦਾ ਵੀ ਬਾਂਟੇ ਬਹੁਤ ਛੇਤੀ ਖੇਤ ਸੱਠੇ ਜਾਂਦਾ ਸਾਰੇ ਹੀ, ਹੋਰ ਕੁਛ ਨਹੀਂ। ਹੋ
ਨਵੀਂ ਖਾਣ ਦੰਦ ਤੋੜਦੀ ਆ।
ਹਾਂ ਚੱਕਦਾ ਚੱਕਦਾ ਆਇਆ ਵੀ ਦੋ ਦੋ ਘਰੋਂ
ਹੁਣ ਕੱਖ ਕੰਡਾ ਹੈ ਨਹੀਂ ਵਿੱਚ ਇਹਦੇ, ਉਹਦੇ ਕਰਕੇ ਨਾਲ ਦੀ ਨਾਲ ਟਾਈਮ ਨਹੀਂ ਲੱਗਦਾ। ਜੇ ਕੱਖ ਹੋਊਗਾ ਫੇਰ ਕਿੱਥੇ ਗੜਾਈ ਹੋਣੀ ਇਹਦੀ, ਫੇਰ ਤਾਂ ਕੋਹਲੀ ਨਹੀਂ ਤੁਰਨੀ ਹੈਗੀ। ਹੁਣ ਖਾਂਡ ਭੱਜੀ ਜਾਂਦੀ ਆ।
ਉਹਦਾ ਬੰਦਾ ਸੱਜ ਰਿਹਾ ਵੇ ਥੋੜਾ ਜਿਹਾ, ਫੇਰ ਗੱਲ ਬਣਦੀ।
ਕੱਲ੍ਹ ਬੋਲੇ ਨੇ ਧੱਕ ਪਾ ਦੇਣੀ ਵਿੱਚ ਇਹਨੂੰ,
ਕੱਲੂ ਕੱਲੂ ਇਹ ਅੱਧਾ ਖੇਤ ਕੱਢਣਾ ਏ।
ਖਰਾਕ ਭੇਜਤੀ ਅੱਜ ਇਹਨੂੰ। ਹਾਂ ਕੱਢਣਾ ਅੱਧਾ ਖੇਤ।
ਮਹਾ ਕੀੜੀ ਪੈ ਗਈ ਗੰਨੇ ਨੂੰ, ਜਿਹੜਾ ਪੱਤਾ ਪੀਲਾ ਪੀਲਾ ਹੁੰਦਾ।
ਅੱਛਾ,
ਹੁਣ ਜਿਹਦੇ ਗੰਨੇ ਨੂੰ ਸਮਝ ਲਾ ਪੱਤਾ ਪੀਲਾ ਹੋਣ ਲੱਗਾ, ਕੀੜੀ ਪੈ ਗਈ ਬਰੀਕ ਹਲੇ ਜਮਾਂ ਛੋਟੀ ਛੋਟੀ, ਫੇਰ ਮੋਟੀ ਹੋ ਜਾਂਦੀ ਹੈ।
ਮੈਂ ਗੌਰ ਲਈ ਆ, ਕੱਲ ਨੂੰ ਬੰਦੋਬਸਤ ਕਰ ਦੇਣਾ ਇਹਦਾ ਮੈਂ।
ਹਾਂ
ਆ ਦਿਖਾਵਾਂ ਤੈਨੂੰ, ਆ ਦੇ, ਆ ਜਾ ਆ ਜਾ ਉਹਨੂੰ।
ਕਿਹੜੀ ਨੂੰ ਦਿਖਾ, ਕਿੱਥੇ ਕਿੱਥੇ? ਤੇਰੇ ਕੋਲ ਤਾਂ ਖੜਾ।
ਆਈ ਨਹੀਂ ਦਿਖਣੀ ਹੈਗੀ ਇਹ।
ਬਰੀਕ ਹੈ ਹਲੇ, ਇਹ ਮੋਟੀ ਦੀ ਬਰੀਕ ਹੈ ਹਲੇ, ਬਰੀਕ ਹੈ।
ਆ ਦੇ ਕਿੰਨੀ ਬੈਠੀ ਆ ਦੇ,
ਆ ਦੇਖ
ਕਿੱਥੇ ਬੈਠੀ ਆ?
ਆ ਦੇ
ਆ ਦੇਖ,
ਆ ਡੱਕਣ ਨੂੰ ਫੋਕਸ ਲਾਉਣ ਦੇ ਕੈਮਰੇ ਦਾ।
ਕੋਲ ਆ ਕੇ ਦੇਖ।
ਹਲ ਮਾੜ ਮਾੜੀ ਦੂਰੀ ਪੂਰੀ ਕੀੜੀ ਵਰਗੀ ਹੈ ਹਲੇ,
ਉਹ ਯਾਰ ਤੇਰੇ ਕੋਲ ਤਾਂ ਹੈ ਹੁਣ, ਹੋਰ ਕਿੰਨੇ ਕੋਲ ਹੋਵਾਂ?
ਆ ਦੇਖ ਯਾਰ, ਆ ਦੇ ਘੁੰਮਦੀ, ਆ ਦੇ, ਆ ਦੇ ਫਿਰਦੀ, ਆ ਦੇ, ਆ ਦੇ,
ਪੂਰੀ ਕੀੜੀ ਵਰਗੀ ਹੈ ਹਲੇ।
ਅੱਛਾ ਹਾਂ।
ਆ ਦੇ, ਆ ਫਿਰਦੀ, ਆ ਦੇ।
ਹਾਂ
ਹੂੰ
ਇਹਨੇ ਫਾਇਦਾ ਜਿਹੜੀ ਹੋਣਾ
ਇਹ ਸਾਲੀ ਰਸ ਚੂਸਦੀ ਗੰਨੇ ਦਾ। ਇਹਨੇ ਪੀਲਾ ਆ ਪੀਲਾ ਲੱਗ ਗਿਆ ਗੰਨਾ ਹੁਣ ਦੇਖ ਵਿੱਚ ਵਿੱਚ।
ਇਹ ਮੋਟੀ ਜਿਹਦੇ ਨਿਸ਼ਾਨੀ ਇਹੀ ਆ ਬਸ ਵੀ ਕੀੜੀ ਪੈ ਗਈ।
ਜਿਹੜਾ ਦੇਖੀ ਮੈਂ ਕੱਲ ਨੂੰ ਲਿਆ ਕੇ ਸਪਰੇਅ ਕਰਨੀ ਆ ਤਾਂ ਮੈਂ ਉਈਓ ਦੇਖ ਲਈ ਅੱਜ।
ਕੀੜੀ ਕੀ ਕਹਿੰਦੀ ਗੰਨੇ ਨੂੰ?
ਕੀੜੀ ਨੇ ਰਸਾ ਚੂਸ ਲੈਣਾ ਗੰਨੇ ਦਾ,
ਰਸ ਚੂਸ ਜਾਣਾ ਇਹਨੇ ਗੰਨੇ ਦਾ
ਪੀ ਲੈਣਾ ਦੋ ਘੜੀ ਰਸ।
ਗੁੱਥੀ ਕਢਾ ਲੈਣਾ ਇਹ ਬਸ।
ਪੱਤੇ ਦਾ।
ਜੇ ਕੀੜੀ ਪੈ ਗਈ ਉੱਥੀ ਫਿਰ ਖੜ ਜਾਣਾ ਇਹਨੇ, ਗਰੋਥ ਨਹੀਂ ਕਰਨਾ ਫਿਰ ਇਹਦਾ।
ਗਰੋਥ ਨਹੀਂ ਕਰਨੀ, ਗਰੋਥ ਨਹੀਂ ਕਰਨੀ ਇਹਨੇ ਜਮਾਂ।
ਥੋੜਾ ਜਿਹੜਾ ਜੰਮਦੇ ਨਿਆਣੇ ਦੇ ਕਦੇ ਬਾਂਹ ਵਾਲਾ ਟੀਕਾ, ਕਿਤੇ ਪੋਲੀਓ ਦਾ ਟੀਕਾ ਬੂੰਦਾ, ਕਦੇ ਕੁਛ ਇਹਦਾ।
ਇਹੀ ਤਾਂ ਚੀਜ਼ਾਂ ਦੇਖ। ਹਾਂ
ਜਦੇ ਕੰਮ ਚੱਲ ਪੈਂਦਾ ਇਹਦਾ, ਜਾਂ ਪਿੱਛੇ ਮੂਹਰੇ ਵੱਢ ਰਿਹਾ, ਪਿੱਛੇ ਬਿਮਾਰੀ ਪੈਣ ਵੀ ਲੱਗ ਗਈ। ਹਾਂ
ਆ ਕੀੜੀ ਖਰਾਬ ਕਰਦੀ ਬਹੁਤ, ਇਹ ਤਾਂ ਨੁਕਸਾਨ ਕਰੂਗੀ ਸਾਲੀ। ਇਹਨੇ ਗੰਨੇ ਦੀ ਗਰੋਥ ਰੋਕ ਦੇਣੀ। ਜੇ ਕੱਲ ਨੂੰ ਮੈਂ ਸਪਰੇਅ ਕਰਤੀ ਸਮਝ ਲੈ ਗੰਨੇ ਦੀ ਗਰੋਥ ਤੁਰ ਪਈ, ਫੇਰ ਇਹ ਖਤਮ ਹੋ ਜਾਣੀ, ਮੁੜ ਕੇ ਪੈਣੀ ਨਹੀਂ।
ਪਹਿਲਾਂ ਕੜਾਈ ਕਰੀ ਦੀ, ਫੇਰ ਦੇਖਦੇ ਕਿ ਇਹਦੀ ਕਿਆਦੀ ਗਰੋਥ ਪੈਂਦੀ ਹੈ। ਹਲੇ ਦੋ ਚਾਰ ਦਿਨ ਕੁਝ ਨਹੀਂ ਕਰਨਾ ਇਹਨੂੰ ਹਲੇ।
ਲੈ ਲੜਾਈ ਚੱਕਣ ਚੱਲਿਆ ਮੈਂ ਤਾਂ।
ਇਹਨੇ ਪੀ ਲੈਣ ਦੋ ਰਸ ਉਹਨੂੰ, ਇਹਨੇ ਪੀ ਲੈਣ ਦੋ ਰਸ ਦੋ ਦਿਨ ਕਾ।
ਹੈ
ਲੈ ਲੈ ਕੱਲ ਨੂੰ ਦਵਾਈ ਲਿਆ ਕੇ ਮੈਂ ਮਾਰ ਦੇਣੀ ਖੇਤ ਤੇ ਜਿਹੜਾ ਜੰਮਿਆ ਜੰਮਿਆ ਵਾ, ਫੇਰ ਤਾਂ ਗੰਨੇ ਦੀ ਗਰੋਥ ਰੁਕ ਗਈ ਸਮਝ ਲੈ। ਇਹੀ ਤਾਂ ਰੁਕਣ ਨਹੀਂ ਦੇਣੀ। ਇਹ ਤਾਂ ਮੈਨੂੰ ਤਜਰਬਾ ਹੁਣ ਪੂਰਾ ਹੈ ਨਾ। ਅੱਗੇ ਤਾਂ ਐਡੀ ਐਡੀ ਹੋ ਜਾਂਦੀ, ਅੱਗੇ ਐਡੀ ਐਡੀ ਜਾਂ ਸਪਰੇਅ ਕਰਦੇ ਫਿਰ ਥਾਲੀ ਮਰਦੀ ਨਹੀਂ ਹੈਗੀ, ਉਹ ਬਹੁਤ ਔਖੀ ਮਰਦੀ ਆ। ਹੁਣ ਜੰਮਦੀ ਸਾਰੇ ਰੋਕ ਦੇਣੀ ਮੈਂ।
ਠੀਕ ਆ ਜੀ, ਖਿੱਚ ਲਓ ਕੰਮ,
ਹਾਂ, ਗੰਨੇ ਵਾਲੇ ਕੰਮ 'ਚ ਨਹੀਂ ਕਹਿਣਾ ਤਾਂ ਕੁਝ ਵੀ, ਬਸ
ਚੱਲੀ ਜਾਂਦੇ।
ਵਾਹ ਮੈਂ ਆਪੇ ਕਰੀ ਜਾਣਾ।
ਲਾਈਟ ਦਾ ਹਟ ਗਈ, ਬੂਟਾ ਵੀ ਚੱਲਦੀ ਸੀ ਮੋਟਰ
ਲੱਤੀ ਤਾਂ ਨਹੀਂ ਹੋਣੀ ਹਲੇ।
ਸਾਥੀ ਨਹੀਂ ਜਾਂ ਤਾਂ ਹਲੇ ਹਵਾ ਚੱਲਦੀ ਹੋਣੀ ਭੋਰਾ, ਪਤਾ ਨਹੀਂ ਕੀ ਹੋਇਆ ਬਰਾਬਰ
ਤੂੰ ਤਾਂ ਕਿੱਥੇ ਗਿਰਿਆ ਵਾ?
ਹੁਣ ਆਹੀ ਕੋ ਰਹਿਣਾ ਵੱਢ ਕੇ ਹੈ।
ਹੈ।
ਤੂੰ ਤਾਂ ਤੂੰ ਤਾਂ ਉਹ ਤੂੰ ਕਿੱਥੇ ਗਿਰਿਆ ਵਾ?
ਕਿਆ ਤੂੰ ਤਾਂ ਹਾਂ ਲੱਦ ਲੱਦ
ਚੱਕ ਲਿਆ?
ਉਹ ਲੱਤ
ਤਾ
ਕਿੱਥੇ ਲੱਦਿਆ?
ਉਹ ਟਰੈਕਟਰ ਖੜਾ ਅੱਠ ਸੌ ਪਚਵੰਜਾ ਪਿੱਛੇ ਲਾਤਾ ਉਹਦਾ ਰਹਿ ਗਿਆ ਝਿੰਗਾ ਝਿੰਗਾ ਫੇਰ ਲੈ ਜੂਗਾ ਸਿਰ ਪਰ ਜਾਂਦੇ ਆਉਂਦੇ ਮੋਛੇ ਮੋਛੇ ਜੇ ਲੱਦ ਤੇ।
ਉਹ ਸੀਰਾ ਖੁੰਝੇ ਜੇ ਤਾਂ
ਠੀਕ ਨਹੀਂ?
ਠੀਕ ਆ।
ਹਾਂ ਤੂੰ ਨੇ ਵੀ ਖਾਇਆ ਵੀ ਵੱਡੇ ਵੇ ਉੱਤੇ।
ਉਹ ਗੱਗੇ ਦੇਖ ਲੈ ਤੂੰ, ਉਹ ਹੈ ਹੈ ਨਹੀਂ ਜੜ ਥਾ ਤਾਂ ਮੈਂ ਸਾਰੀ ਥਲੇ ਤੂਤਲੀਆਂ ਲੱਗੀਆਂ ਪਈ, ਲਾਲ ਹੋਈਆਂ ਪਈਆਂ।
ਤਾਂ ਫਿਰ ਮਿਲੀ ਜਾਂਦਾ ਹਲੇ ਉਹਨੂੰ,
ਬੋਲਾ ਕਹਿੰਦਾ ਜਾਨ ਹੈ ਜੀ ਜਾਨ ਇਸਮੇ।
ਹਲੇ ਜਾਨ ਹੈਗੀ ਉਸ ਮਾਂ।
ਕਹਿੰਦਾ ਯਾਰੀ ਜੱਟ ਦੀ ਤੂੰ ਤਾਂ ਮੋਛਾ ਊਂ ਥੋੜਾ ਤੂੰ ਤੇ ਕਿਹਾ ਬੋਲੇ ਕਿਤੇ ਊਂ ਤੂੰ ਤਾਂ ਥੋੜਾ ਵਾ।
ਆਹ।
ਹਾਂ
ਗਾਂ ਵੀ ਬੋਲ ਜਾਰੀ ਜੱਟ ਦੀ ਤੂੰ ਤਾਂ ਮੁੱਛਾ। ਹਾਂ ਗਾਹਾਂ ਅੱਛਾ ਲਾਤੀ ਫਿਰੇ ਕੰਮ ਹੁਣ ਤਾਂ ਇਹਦਾ ਮੈਂ ਇੰਨਾ ਕੇ ਪਤਾ ਬਜਾਰੀ ਜੱਟ ਦੀ ਤੂੰ ਤਾਂ ਮੁੱਛਾ।
ਕਦੇ ਵੀ ਪੰਜਾਬ ਨੂੰ ਟੁੱਟਦੀ। ਹਾਂ
ਮੜਾ ਜ਼ੋਰ ਨਾਲ ਚੱਲ, ਬੋਲਾ ਦੇ ਲੈ ਕਿੱਥੇ ਘੁੰਮ ਗਿਆ।
ਮੇਰਾ ਵੀ ਕੋਹਲੀ ਨਹੀਂ ਸਹੀ ਲੋਕ ਇਹਦਾ ਮਰ ਦਾ ਮੂੰਹ ਨਾ ਪੈਰਾਂ ਨੂੰ ਆਉਂਦੀ ਕੋਹਲੀ ਹੈ, ਸੈੱਟ ਕਰਾਉਣੇ ਵਾਲੀ ਹੈ।
ਉਹ ਕੋਹਲੀ ਚੱਲਦੀ ਬਹੁਤ ਲੋਟ ਆ, ਆਹ ਸਫਾਈ ਕਰਕੇ ਚੱਲਦੀ ਆ, ਵਿੱਚ ਕੱਖ ਨਹੀਂ ਨਾ ਹੈਗਾ, ਮਿੱਟੀ ਉਹ ਹਿਲਾ ਹੁੰਦੀ ਬਸ। ਜੰਮਦਾ ਹਲੇ ਗੰਨਾ।
ਜੰਮਦਾ ਹਲੇ, ਹਲੇ ਕਿਤੇ ਹੁਣ ਜੰਮਿਆ ਹੈ ਕੱਜਾ ਹੈ। ਹਲੇ ਜੰਮਦਾ
ਪਹੁੰਚ ਕੇ ਦੇਖ ਲੈ, ਸਿਆੜ ਫੇਰ ਲਾਤਾ ਸਿਰੇ
ਉਹ ਤਾਂ ਠੀਕ ਹੈ। ਉਹ ਇਹਨੂੰ ਪਿੱਛੇ ਰੱਖ ਕੇ ਇਹਨੂੰ ਚਮਚੇ ਨੂੰ ਨਹੀਂ ਫਿਰਦਾ, ਸਾਈਡ ਰੱਖੀ ਨੂੰ ਮਾੜਾ ਜਿਹਾ। ਹੈਂ
ਚਮਚੇ ਦੇ ਕੱਦ ਪਰ ਨਾ ਜਾ, ਪਟਾਈ ਦੇਖ।
ਆ ਤਾਂ ਲਾਤੀ ਗੱਲ।
ਹਾਂ ਠੀਕ ਆ ਫਿਰ, ਕੱਦ ਨਾ ਦੇਖ ਚਮਚੇ ਦਾ, ਪਟਾਈ ਦੇਖ ਉਹਦੀ।
ਆ ਜਾ ਓਏ ਬੋਲੇ ਆ ਜਾ। ਇੱਕ ਨਹੀਂ ਜਾਣਾ ਸਾਰਾ ਖੇਤ, ਇੱਕ ਨੇ ਕਿ ਗੁੜਦੇ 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 ਨੇ ਸਿਰੇ ਦੇ ਜਾਣਾ, ਸਾਰਾ ਹੀ ਲਾਉਣਾ ਇੱਕ ਨੇ ਸਿਰੇ, ਠੀਕ ਹੈ ਨਾ? ਹਾਂ ਹਾਂ
ਪਿੱਛੇ ਮੁੜਦੇ ਹੁੰਦੇ ਆ, ਐਂ ਘੁੰਮ ਜਾ ਕਰੋ ਐ
ਕਿਕਣਾ
ਨਹੀਂ ਦਮ ਜਾ ਜਾਂਦਾ।
ਇੱਧਰ ਤੇ ਐਂ ਘੁੰਮ ਗਏ,
ਇਤਨਾ ਠੀਕ ਹੈ।
ਇੱਧਰ ਤੇ ਗੱਗੇ ਐਂ ਗੁੱਡਾ ਪਿਆ ਪਹਿਲਾਂ ਗੰਨਾ, ਉੱਧਰਲੀ ਸਾਈਡ ਤੇ ਐਂ ਸਾਰਾ ਹੀ ਐਂ ਗੁੱਡਾ ਸਾਰਾ।
ਸਾਰਾ ਪਹਿਲਾਂ ਐਂ ਗੁੱਡਿਆ, ਹੁਣ ਐਂ ਗੁੱਡਣਾ।
ਹੁਣ ਇੱਧਰ ਤੇ ਐਂ ਨੂੰ ਗੁੱਡੂਗਾ,
ਫਿਰ ਐਂ ਹੋ ਜਾਓ ਇੱਕ ਐਂ ਪਾਸੇ ਨੂੰ।
ਐਂ ਤਾਂ ਸਪਰੇਅ ਕਰੂੰਗੇ ਫਿਰ।
ਆਪਣੇ ਹਿੱਸਾ ਲਿਆ ਹੋ,
ਹਿੱਸਾ ਚੱਜ ਦਾ ਚਾਹੀਦਾ।
ਹੋਰ ਕਿਆ
ਹਿੱਸਾ ਹੋਵੇ ਚੱਜ ਦਾ।
ਹਿੱਸਾ ਤਕੜਾ ਹੋਵੇ,
ਥੱਲੇ ਆਪਣੇ ਗਾਡਰ ਹੈਗੇ ਹੀ ਆ, ਗਾਡਰ ਪਵਾ ਦੇ
ਇਸੇ ਯਾਰ ਤੁਸੀਂ ਤਾਂ ਐਂ ਕਹਿੰਦੇ ਜੇ ਕਰਾਉਣੀ ਤੇ ਰੇਤਾ ਢੋਣਾ ਵਾ ਚਾਚੇ ਯਾਰ,
ਜੇ ਟੋਣਾ ਪੈ ਜੇ ਫੇਰ ਦੱਸ ਮੈਨੂੰ।
ਯਾ ਅਸੀਂ ਇਹ ਮਰਜ਼ੀ ਲੱਦੀ ਹੈ।
ਢੋਣਾ ਪੈ ਜਾਵੇ ਦੋ ਇੰਚ
ਨਹੀਂ, ਟਾਇਰ ਦਾ ਹਿੱਸਾ ਤਾਂ ਚੱਜ ਦਾ ਹੀ ਚਾਹੀਦਾ।
ਚੱਜ ਦਾ ਚਾਹੀਦਾ।
ਕੋਈ ਵੀ ਯਾਰ
ਦੋ ਇੰਚ ਹਿੱਸਾ ਬਹੁਤ ਆ।
ਉਹ ਬਾਕੀ ਸਭ
ਉਹ ਰੇਰੂ ਲੈ ਕੇ ਆਉਣਾ ਫੇਰ ਦੱਸ ਮੈਨੂੰ।
ਅਰੇ ਜਿੰਨਾ ਮਰਜ਼ੀ ਲਿਆ ਵੀ ਨਹੀਂ ਜਾਂਦਾ ਕਿਤੇ ਯਾਰ, ਨੇੜੇ ਆ ਟਾਇਰ।
ਹਿੱਸਾ ਟਾਇਰ ਦਾ ਤਾਂ ਕੰਮ ਹੈ।
ਨਹੀਂ ਝੂਟਾ ਪੈ ਦਿੰਦਾ।
ਮੇਰੀ ਗੱਲ ਸੁਣ ਲੈ, ਕਾਲੇ ਨੂੰ ਕਾਲੇ ਨਾਲ
ਪਤਾ ਕਿਆ ਹੈ ਵੀਰੇ, ਜੇ ਉਹ ਦੇਖ ਹਿੱਸਾ ਦੇ ਕਿੰਨਾ ਨੇੜੇ ਟਾਇਰਾਂ ਦੇ ਘੋੜੀਆਂ ਦੇ,
ਕਾਲੇ ਦੇ ਹੁਣ ਦੇਖ ਲਾ ਮਾੜੇ
ਹੂੰ
ਉਹਨੇ ਮੁੱਜਣਾ ਨਹੀਂ ਹੈਗਾ।
ਹੁਣ ਕੀ ਕਰ
ਜੇ ਦੂਆ ਉਹਨਾਂ ਨੇ ਲੱਭ ਜਾਣਾ,
ਦੂਰ ਨਹੀਂ ਹੈਗਾ, ਨੇੜੇ ਆ ਉਹ, ਫਰਕ ਪੈ ਜਾਂਦਾ।
ਇਹਦਾ ਫਰਕ ਪੈਂਦਾ। ਹਾਂ, ਜਿੰਨਾ ਇਹ ਮੰਨ ਲਾ ਬਾਹਰ ਨੂੰ ਹੋਊਗਾ ਉਨਾ ਟਾਇਰ ਲਫਣੇ ਦਾ ਚਾਂਸ ਹੁੰਦੇ, ਉਹਦਾ ਘੱਟ ਲਫਣਾ ਉਹਨੇ।
ਆਹੋ ਫਿਰ
ਉਹ ਘੋੜੀ ਉਹਦੇ ਜਮਾਂ ਹੀ ਨੇੜੇ ਆ, ਉਹਨੇ ਲਫਣਾ ਨਹੀਂ ਹੈਗਾ ਟਾਇਰ।
ਉਹ ਲਫੜਾ ਤਾਂ ਨਹੀਂ ਹੈਗਾ, ਟਾਇਰ ਨਹੀਂ ਨਾ ਹੋਣੀ ਚੱਜ ਦੇ।
ਟਾਇਰ ਤਾਂ ਚੱਲ ਹੁਣ ਕਿਆ ਕਰੀਏ ਜਿਹਦੀ ਕਰੇ, ਇਹਦਾ ਹੁਣ ਬੰਦੇ 'ਤੇ ਡਿਪੈਂਡ ਕਰਦਾ ਜੀ ਯਾਰ, ਕਿਹੋ ਜਿਹੇ ਪਾਊਗਾ ਅਗਲਾ।
ਆਹੋ ਗੱਲ ਹੈ ਇੱਕ ਵੀ ਟਾਇਰ ਵਾਲਾ ਹਿੱਸਾ ਚੱਜ ਦਾ ਚਾਹੀਦਾ। ਹਿੱਸਾ ਟਾਇਰ ਚਾਹੀਦਾ, ਇਹ ਤਾਂ ਟਾਇਰ ਜਮੇ ਹੀ ਵਜਨ ਵਾਲੇ ਨਹੀਂ ਹੈਗੇ।
ਜਿਹੜੀ ਤੁਸੀਂ ਤਾਂ ਆਪਣੇ ਕਿਤੇ ਕੋਈ ਕਸਰ ਨਹੀਂ ਛੱਡੀ। ਹੁਣ ਟਾਇਰ ਦਾ ਟਾਇਰ ਦਾ ਮਾਲਕ ਨੇ ਪਾਉਣੇ ਭਾਈ ਆ ਕਿ ਨਹੀਂ?
ਤੂੰ ਤਾਂ ਆਪਣਾ ਮੁੱਦਾ ਦੱਸ ਕਿਆ ਕਰਨਾ ਆ ਵਾ।
ਉਹਨਾਂ ਟਾਇਰ
ਮੇਰਾ ਹੁਣ ਆਹ ਉਧਰ ਆਹ ਨਾ ਕੋਲੀ ਆਏ ਟੇਢੀ ਚੱਲਦੀ ਆ, ਇੱਥੇ ਹੱਥ ਰੱਖਣਾ ਪੈਂਦਾ ਜੇ ਗੁੱਡਣਾ, ਇਹ ਇੱਥੇ ਰਹਿਣੀ ਚਾਹੀਦੀ ਆ।
ਪੈਰ ਭਰਵਾਉਂਦਾ ਕਹਿੰਦੀ
ਇਹਦਾ ਕੁਝ ਨਹੀਂ ਹੋਣਾ, ਪੀਣ ਟੁੱਟ ਜਾਣਾ, ਤੈਨੂੰ ਸਿੱਧੀ ਗੱਲ ਦੱਸਤੀ ਮੈਂ।
ਹੁਣ ਕਿਆ ਕਰਾਂ ਇਹਦਾ ਹੁਣ?
ਇਹਨੂੰ ਲੋਹੇ ਦਾ ਪੀਣ ਚਾਹੀਦਾ, ਇਹਨੇ ਟੁੱਟ ਜਾਣਾ। ਮੈਂ ਸੱਟ ਮਾਰ ਸਿੱਧੀ ਗੱਲ ਟੁੱਟ ਜਾਣਾ ਇਹਨੇ। ਇਹਦਾ ਕੋਈ ਹੱਲ ਨਹੀਂ ਹੈਗਾ, ਸਾਵਾਂ ਪੀਣ ਜ਼ਿਆਦਾ ਆ ਪੀਣੇ ਇਹਦਾ ਗਲਤ ਆ, ਪੀਣ ਦੂਆ ਚਾਹੀਦਾ ਇਹਨੂੰ। ਪੀਣੇ ਇੱਥੇ ਚੱਲਦਾ ਹੁਣ, ਜੇ ਪੀਣ ਇੱਥੇ ਹੋਊਗਾ ਆਪੇ ਚੱਲਣਾ ਇਹਨੇ। ਪੀਣ ਤਾਂ ਦੇਖ ਕਿੰਨਾ ਟੇਢਾ, ਹੁਣ ਮੈਂ ਇਹਨੂੰ ਕਿਆ ਕਰ ਸਕਦਾ ਦੱਸ? ਜੇ ਸੱਟ ਮਾਰਦੀ ਟੁੱਟ ਜਾਣਾ ਇਹਨੇ।
ਤੋੜ ਤੋੜ ਕੇ ਤੋੜ ਕੇ ਵੈਲਡ ਨਹੀਂ ਹੋਊਗਾ ਇਹ, ਤੋੜ ਕੇ ਵੈਲਡ ਨਹੀਂ ਹੋਊਗਾ।
ਹੈਂ, ਇਹ ਦੇਗੀ ਹੁੰਦਾ ਯਾਰ, ਲੋਹੇ ਦਾ ਹੋਵੇ ਫੇਰ ਹੋ ਜਾਂਦਾ ਅੱਗੇ।
ਦੇਖੀ। ਅੱਛਾ ਇਹ
ਇਹ ਦੇਗੀ ਆ, ਮੈਂ ਸੱਟ ਮਾਰਦੀ ਨੇ ਗੱਭੇ ਟੁੱਟ ਜਾਣਾ।
ਤੇ ਹੁਣ ਇਹਦਾ ਹੱਲ
ਜਦ ਤੇ ਲਈ ਹੈ ਦੇਖ ਕੇ ਕਰੀ ਲਈ
ਦੇਖ ਕੇ ਕਿਆ ਲੈਣੀ ਸੀ ਹੁਣ?
ਪੈਰੇ ਵਢਾ ਚ ਤੂੰ
ਪੈਰੇ ਬਣਾ ਲਾ
ਟਾਇਰ ਬਣਾ ਲਵਾਂ,
ਹੋਰ ਕਿਉਂ ਪੈਰ ਪਰੇ ਕੰਮ ਤੇਰੇ
ਚਾਚੇ,
ਇੱਥੇ ਰੱਖਣਾ ਪੈਣਾ ਜੀ। ਨਹੀਂ ਸਾਲੀ ਇੱਥੇ ਸਲਿੱਪ ਕਰੀ ਜਾਂਦੀ ਐ, ਡੂੰਘਾ ਤੱਕ ਨਹੀਂ ਜਾਂਦਾ।
ਲਿਆ ਥਾ ਘਣ ਮਾਰੀਏ।
ਬਟਾ ਦੇਵਾਂ ਕਿਸੇ ਨਾਲ ਕੋਹਲੀ ਤੇਰੀ।
ਮੈਂ ਪਟਾਉਣੀ ਨਹੀਂ ਹੈਗੀ ਕੋਹਲੀ, ਬਹੁਤ ਲੋਟ ਹੈ।
ਕੁਲਦੀਪ ਕਾ ਪਟਾ ਦਈਏ।
ਖੜੀ ਤਾਂ
ਥੋੜਾ ਥੋੜਾ ਥੱਲੇ ਨੂੰ ਗੋਲ ਕਰ,
ਸੱਟ ਮਾਰ ਕੇ ਦੇਖ ਲਵਾਂ, ਟੁੱਟ ਗਿਆ ਟੁੱਟ ਗਿਆ।
ਉਹ
ਟੁੱਟ ਗਿਆ
ਗੋਲ ਕਰ।
ਕੁਲਦੀਪ ਕਾ
ਦੇਖੀ ਜਾਊਗੀ ਫਿਰ।
ਟੁੱਟ ਗਿਆ ਲੋਹੇ ਨਾਲ ਬੈਲਟ ਕਰਦੀ ਫਿਰ ਲਾ ਉਹ ਲਾ ਕੇ ਕਰਨਾ।
ਪਟਾ ਦਈਏ।
ਪਤਾ ਜਾਣਾ ਇਹਨੇ
ਚੰਡ ਕੇ ਰੱਖ ਥੱਲੇ ਨੂੰ, ਚੰਡ
ਹਾਂ,
ਸਿੱਧਾ ਨਹੀਂ ਨਾ ਹੋਣਾ।
ਕੇ ਰੱਖ ਥੱਲੇ ਨੂੰ ਮੂੰਹ ਰੱਖ ਮਾੜਾ ਜਿਹਾ।
ਦੁੱਲੇ ਉਹ ਲੈ ਬੋਲਦਾ ਨਹੀਂ।
ਮੂਹਰੇ ਦੇ ਕਰ ਦੇ ਥੱਲੇ ਨੂੰ ਮੜ ਜੀ।
ਦੁੱਲੇ ਕਾ ਕੁਲਦੀਪ ਕਾ ਪਟਾ ਦਈਏ।
ਚੰਡ ਕੇ ਨਾ ਮੂੰਹ ਥੱਲੇ ਨੂੰ ਮੂੰਹ ਰੱਖ, ਹੋਰ ਗੱਲ ਨਾ
ਹੋ ਆ ਚੀਜ਼, ਆਹੀ ਚੀਜ਼ ਮਾਰੀ ਮੂਹਰੇ ਨੂੰ ਕਰ ਦਵਾਂ ਥੱਲੇ ਨੂੰ।
ਵੀਡੀਓ ਚੱਲਦੀ ਆ, ਉਹ ਖੜ ਜਾ ਦੇਖਦਾ ਹੁਣ ਕਰਦਾ।
ਸਾਰੀ ਸਾਰੀ ਨਹੀਂ, ਸਾਰੀ ਨਹੀਂ ਹੋਣੀ।
ਉਹ ਤਾਂ
ਚੰਡ ਕੇ ਥੱਲੇ ਦਾ ਮੂਹਰਲਾ ਪਾਸਾ ਕਰੀ ਯਾਰ।
ਐਨੇ ਵੀ ਫਰਕ ਪੈ ਜਾਣਾ। ਦੇਖ ਮਾੜਾ ਜਿਹਾ
ਦੋਨੇ ਚੰਡ ਕੇ ਰੱਖ ਥੱਲੇ।
ਹਲੇ ਕਿੱਥੇ ਫਰਕ ਪੈ ਗਿਆ।
ਫਰਕ ਤਾਂ ਪੈ ਗਿਆ ਥੋੜਾ ਜਿਹਾ।
ਪੈ ਤਾਂ ਗਿਆ, ਥੋੜਾ ਹੋਰ ਕਰ ਦੇ, ਥੋੜਾ ਜਿਹਾ ਹੋਰ ਕਰ ਦੇ।
ਉਹ ਚੰਡ ਕੇ ਕਰਦੇ ਥੱਲੇ ਤੇ ਮੂਹਰੇ ਤੇ ਚੰਡ ਦੇ ਥੱਲੇ ਨੂੰ ਯਾਰ, ਥੱਲੇ ਨੂੰ ਮੋੜ ਦੇ ਮੂੰਹ ਦਾ ਮੂੰਹ।
ਹੈਗਾ ਮਰ ਜਾ। ਆਹ ਮੂੰਹ ਸਾ ਦੇਖ ਇੱਧਰ, ਦੁੱਲੇ ਆਏ ਦੇਖ ਦੇ, ਆਹ ਦੇਖ ਥੱਲੇ ਨੂੰ ਆਏ ਹੋਇਆ ਮੂੰਹ, ਇਹਨੂੰ ਬਾਹਰ ਨੂੰ ਕਰ ਦੇ ਮਾੜਾ ਜਿਹਾ।
ਉਹ ਛੱਡ ਦੇ ਯਾਰ ਗੱਲ, ਛੱਡ ਦੇ ਯਾਰ, ਉਹ ਛੱਡ ਦੇ ਯਾਰ, ਛੱਡ ਦੇ, ਛੱਡ ਦੇ ਯਾਰ, ਤੁਸੀਂ ਨਹੀਂ ਮੰਨਣਾ, ਛੱਡ ਦੇ,
ਪੀਣ ਠੀਕ ਹੀ ਹੈ।
ਚੰਡ ਕੇ ਇੰਨਾ ਹੀ ਮੂੰਹ ਥੱਲੇ ਨੂੰ ਹੋ ਜਾਊ, ਉਹਦੇ ਕੋਲ ਫਰਕ ਪੈ।
ਛੱਡ ਦੇ ਯਾਰ, ਛੱਡ ਦੇ ਯਾਰ, ਤੁਸੀਂ ਨਹੀਂ ਮੰਨਦੇ ਹੈਗੇ।
ਨਾ ਤੋੜਦਾ
ਤੋੜਦਾ ਤਾਂ ਨਹੀਂ ਹੈਗਾ।
ਉਹ ਬਿੰਡਾ ਕਢਾ ਕੇ ਤੂੰ ਇਧਰ ਮਾਰ ਲੈਂਦੇ ਸੱਟ।
ਨਹੀਂ, ਉਹੀ ਮਾੜਾ ਮੂੰਹ ਇਹ ਐ ਕਰ ਦੇ ਕੰਮ।
ਦੂਈ ਵੀ ਲਿਆਉਂਗੇ ਨਾਲ ਇੱਕ ਹੋਰ।
ਐ ਤੜਾਉਣੀ ਆ, ਤੜਾ ਲੈਣੀ ਬਸ, ਮੈਂ ਤੁਹਾਨੂੰ ਦਰਨੀ ਸਿੱਧੀ ਗੱਲ ਦੱਸਤੀ। ਲੈ ਫੜ ਦੇਖ ਲੈ, ਹੈਗਾ ਫਰਕ ਬਹੁਤ ਆ।
ਲੈ ਹੁਣ ਲਿਆਉ, ਹੁਣ ਠੀਕ ਹੈ, ਠੀਕ ਹੈ।
ਠੀਕ ਆ
ਚੰਡ ਕੇ ਕਰ ਲਾ ਥੋੜਾ ਜਿਹਾ ਮਾੜਾ ਜਿਹਾ ਥੱਲੇ।
ਨਾ ਕੁਝ ਨਹੀਂ ਹੁੰਦਾ ਚੰਡਣੇ ਦਾ ਕੋਈ ਨਹੀਂ।
ਨਹੀਂ ਹੋ ਗਿਆ ਬਾਈ, ਫਰਕ ਪੈ ਗਿਆ, ਇਹ ਚੀਜ਼ ਦਾ ਹੀ ਫਰਕ ਪੈ ਗਿਆ ਪਹਿਲਾਂ।
ਆਹੋ ਆਦਾ ਪੈ ਤਾਂ ਗਿਆ ਹੁਣ।
ਹੁਣ
ਜੇ ਮਤਲਬ ਪੀਣ ਹੁੰਦਾ ਨਾ, ਜਮੇ ਸਿੱਧੀ ਹੋਣਾ ਤਾਂ ਪੀਣ ਦੂਆ ਹੁੰਦਾ ਚਾਚੇ, ਫਿਰ ਤਾਂ ਪੀਣ ਪਰ ਜਿੰਨੀ ਮਾਰੀ ਸੱਟ ਮਾਰ ਕੇ ਨਾ ਪੀਣ ਦਾ ਫਰਕ ਹੁੰਦਾ ਇਹਨੂੰ।
ਥੋੜਾ ਹੋਰ ਜਿਹਾ ਕਰਦੇ, ਮਾੜਾ ਜਿਹਾ ਮਾੜਾ ਜਿਹਾ ਕਰਦੇ।
ਹੋਰ ਕਰਨੀ ਆ?
ਨਹੀਂ, ਉਹ ਬਲ ਪੈ ਜਾਣਾ, ਇਹਨਾਂ ਮੁੱਚਣ ਲੱਗ ਜਾਣਾ
ਉਹ ਬਿੰਡਾ ਕਾਢੀ ਦਾ ਆਪਾਂ ਕਰੀਏ।
ਨਹੀਂ ਮੁੱਝਦੀ ਨਹੀਂ ਬਾਈ, ਉੱਪਰ ਜੇ ਪਾ ਉੱਪਰ ਦੇਖ ਲਈ ਥੋੜਾ।
ਪਿੱਛੇ ਵੀ ਜਿਹੜਾ
ਹਾਂ ਠੀਕ ਆ ਚ ਓ
ਹਾਂ ਥੋੜਾ, ਹਾਂ ਹਾਂ ਹਾਂ
ਹੋਇਆ ਠੀਕ ਹੈ,
ਵਾਹ ਹੋ ਗਿਆ, ਬਸ ਠੀਕ ਆ।
ਖੜ ਜਾ ਹੁਣ, ਠੀਕ ਤਾਂ ਮੈਂ ਦੱਸੂਗਾ,
ਹੂੰ ਦੇਖਦੀ ਆ ਹੁਣ, ਜੱਦਾ ਹੀ ਦੇਖ ਲੈਂਦਾ
ਠੀਕ ਤਾਂ ਮੈਂ ਦੱਸੂਗਾ ਵੀ ਹੋਈ ਹੈ ਕਿ ਨਹੀਂ ਹੁਣ।
ਆ ਸੁੱਤਾ ਨੇ ਦੇਖਿਆ ਅੱਖ ਨਾਲ
ਇਹ ਸਾਰੇ ਨੁਸਖੇ ਤੁਹਾਨੂੰ ਦੇ ਦਿੱਤੇ ਸੀ, ਕਿੱਥੇ ਜਾਉਂਗੇ ਜੀ? ਹੈ ਤੁਸੀਂ ਤਾਂ ਕਹਿਣਾ ਐ ਕਰਕੇ ਐ ਕਰਦੇ।
ਹੈ ਮੈਂ ਥੋੜੇ ਬਾਕੀ ਨਹੀਂ ਆਉਣਾ ਫਿਰ। ਲੈ ਹੁਣ ਸੈੱਟ ਹੋ ਗਿਆ ਅੱਗੇ, ਲੈ ਹੁਣ ਚੱਲੂਗਾ ਇੱਥੇ। ਲੈ ਨਹੀਂ ਉਰੇ ਇੱਥੇ ਕਰਨੀ ਪੈਂਦੀ ਸੀ, ਹੁਣ ਲੋੜ
ਖੁਸ਼ ਆ ਹੁਣ ਤੂੰ?
ਖੁਸ਼ ਹਾਂ, ਖੁਸ਼ ਚਾਹੀਦਾ ਬੰਦਾ,
ਹੁਣ ਠੀਕ ਆ ਬਈ।
ਹੂੰ
ਇਹ ਲੋਡ ਚੱਲ ਗਈ ਕੱਲ ਮੈਂ ਦੂਈ ਲੈ ਕੇ ਆਇਆ।
ਖੁਸ਼ ਚਾਹੀਦਾ, ਖੁਸ਼
ਨਾ ਠੀਕ ਹੈ,
ਉਧਰ ਲੈ ਕੇ ਜਾਣਾ ਦਾ ਆਹ ਟਰਾਲੀਆਂ ਟਰਾਲੀਆਂ ਕੀ ਕੀ ਦੀਆਂ ਇਹ?
ਹੈ ਬਾਈ। ਉਹ ਹੈਗੀ ਆ ਅਸਰਪੁਰ ਦੀ, ਉਹਨੂੰ ਸਟicker ਹੈ ਨੇ, ਬਾਕੀ ਸਾਰੀ ਮੋਡੀਫਿਕੇਸ਼ਨ ਹੋਈ ਵੀ ਦੇਖ ਲਾ ਉਹਦੀ ਪੂਰੀ ਐਨ ਘੁਮਾ ਕੇ ਦਿਖਾ ਦੇ।
ਅੱਛਾ ਲੈਣ ਬਾਬਾ ਵਧੀਆ ਹੋ ਗਈ ਉਹਦਾ। ਮੈਂ ਕਿਹਾ ਉਹਦੀ ਇਹ ਕਾਲੇ ਹਿੱਸੇਦਾਰ ਦੀ ਕਿਤੇ।
ਬਹੁਤ ਵਧੀਆ ਟਰਾਲੀ ਆ ਉਹ ਵੀ। ਹੈ ਨਹੀਂ, ਉਹਦੀ ਨਹੀਂ ਹੈਗੀ, ਉਹ ਤਾਂ ਲੈ ਗਿਆ ਤਾਂ ਵੀਰੇ।
ਉਹ ਤਾਂ ਲੈ ਗਿਆ ਆਪਣੀ, ਉਹ ਤਾਂ ਲੈ ਗਿਆ।
ਅੱਛਾ ਉਹ ਲੈ ਗਿਆ।
ਆ ਤਾਂ ਹੋਰ ਹੈ
ਇਹਦੀ ਮੋਡੀਫਿਕੇਸ਼ਨ ਦੇਖ ਉਹਦੀ, ਉਹ ਤਾਂ ਕਿਤੇ ਪਈ ਟਰਾਲੀ, ਉਹਨੂੰ ਕਹਿੰਦਾ ਹਿੱਸਾ ਬਾਹਰ ਕਢਾ ਲੈਣਾ, ਕਢਾ ਲਈ, ਆਹ ਚੀਜ਼ ਬਣਨੀ ਸੀ ਉਹ ਟਰਾਲੀ। ਆਹ ਦੇਖ ਟਰਾਲੀ,
ਅੱਛਾ
ਮੈਂ ਕਾਲੇ ਦੇ ਨਾਲੇ ਆਹ ਦੇਖ ਕਿਆ ਕਹਿੰਦੀ ਆ।
ਜਿਹੜੀ ਆਹ।
ਹਾਂ
ਆਹੋ ਪਤਾ
ਇਸ ਆ ਬਾਹਰ ਬਾਹਰ
ਨਾਲੇ ਨੂੰ ਇੱਕਣਾ ਬਣ ਜਾਣੀ, ਉਹਨੂੰ ਕਹੀ ਗਿਆ ਹਿੱਸਾ ਬਾਹਰ ਕਢਾ ਲਾ, ਮੰਨਿਆ ਨਹੀਂ ਚਾਚੇ ਉਹ।
ਹੂੰ
ਨਾਲੇ ਚੜ੍ਹਦੇ ਲੋਟ ਉੱਪਰ
ਸਾਡੇ ਵਹਾਂ ਜਿੱਕਣਾ ਮਰਜੀ ਬੰਦਾ ਬਹਿ ਜਾਵੇ, ਜਿੱਕਣਾ ਮਰਜੀ ਬੰਦਾ ਬਹਿ ਜਾਵੇ।
ਬਹੁਤ ਲੋਟ ਆ ਕੰਮ, ਬਹੁਤ ਲੋਟ ਆ ਅੱਜ
ਹੈ, ਹੋਰ ਚੜ੍ਹਦੇ ਨੂੰ ਵੀ ਲੋਟ ਉੱਪਰ।
ਤਾਂ, ਬਹੁਤ ਖੁੱਲ ਖੁੱਲੀ ਡੁੱਲੀ ਆ।
ਹੋਰ
ਪੰਜ ਬਾਈ ਅੱਠ ਦੀ ਆ, ਪੰਜ ਫੁੱਟ ਚੌੜੀ, ਅੱਠ ਫੁੱਟ ਲੰਬੀ
ਅਹੀਓ ਬਣਾ ਦੀ ਇੱਕ
ਇਹਦੇ ਜਿੰਨੀ ਆ ਖੜੀ, ਇਹਦੇ ਜਿੰਨੀ ਆ, ਸੇਮ ਆ ਦੋਏ
ਹੈ ਕਿੰਨੀ ਆ?
ਪੈਸੇ ਦਾ ਖਾਤਾ ਪੁੱਛਿਆ ਤਾਂ ਮੈਂ ਕਿੰਨਾ ਬਹੁਤ ਬਹੁਤ ਮਹਿੰਗੀ ਬਣਦੀ ਹੈ।
ਬਾਰਾਂ ਦੋ ਸੇਮ ਆ।
ਸਮਾਨ ਆਪਾਂ ਨੇ ਆਪਣਾ ਦੇ ਦੇਣਾ ਇਹਨਾਂ ਨੂੰ,
ਕਿਹੜਾ ਸਮਾਨ ਦਊਂਗਾ ਤੂੰ ਆਪਣਾ ਤੂੰ?
ਆਪਣੇ ਗਾਡਰ ਪਏ ਆਪਣੇ ਪਾ, ਹਿੱਸਾ ਲਿਆਉਣਾ ਆਪਾਂ ਨੇ, ਇਹਨਾਂ ਨੇ ਬਣਾਈ ਬਣਾਈ ਇਹਨਾਂ ਨੂੰ ਦੇ ਦੇਣੀ।
ਹਾਂ ਹੂੰ
ਠੀਕ ਨਹੀਂ ਗੱਲ
ਯਾਰ ਕੱਖਾਂ ਕੁੱਖਾਂ ਨੂੰ ਲੋਟ ਅੱਜ ਇਹ।
ਚੈਸੀ ਤੋਂ ਚੈਸੀ ਤੋਂ ਉਹਨੂੰ ਮੈਚ ਕਰ ਦੂੰਗਾ ਨਵੀਂ, ਚੈਸੀ ਤਾਂ ਉਹਨੂੰ ਮੈਚ ਕਰ ਦੂੰਗਾ ਇਹਦੇ ਨਾਲ ਦੀ ਨਵੀਂ ਐ ਨਕੋਰ, ਨਵੇਂ ਨਵੀਂ ਅਨਟੱਚ।
ਹੈ? ਨਵੀਂ ਜਮਾਈ। ਅੱਛਾ
ਉਹ ਪਤਾ ਕਿਆ ਆਪਣੇ ਰਿਸ਼ਤੇਦਾਰ ਆ
ਮੇਰੀ ਹੁਣ ਗੱਲ, ਕੱਖਾਂ ਨੂੰ ਲੋਟ ਆ ਯਾਰ ਇਹ, ਚਾਹੇ ਕੱਖਾਂ
ਅੱਖਾਂ ਨੂੰ ਕਾ ਬਿਸਾਵ ਕਾਸੇ ਲੋਟ ਹੈ।
ਉਹ ਗੱਗੇ,
ਉਹ ਗਾਂ ਨੂੰ ਵੀ ਆਉਣਾ, ਬਾਜਰੇ ਬੂਜਰੇ ਵੀ ਉਹਨੂੰ ਲੋਟ ਆ,
ਹਾਂ
ਉਹ ਪਤਾ ਕਿਆ ਏ, ਆਪਣੇ ਰਿਸ਼ਤੇਦਾਰ ਆ ਵੀਰੇ, ਉਹ ਲਾਉਂਦੇ ਆ ਬਾਡੀਆਂ, ਜਿਹੜੇ ਨਵੀਆਂ ਗੱਡੀਆਂ ਆਉਂਦੀਆਂ ਨਾ, ਉਹਨਾਂ ਨਵੀਂ ਬਾਡੀ ਲਾਉਂਦੇ ਤਾਰ ਕੇ ਸਾਰੀ ਆ ਤਾਰ ਲੈਣੀ ਨਵੀਂ ਉਹਨਾਂ ਨੇ, ਜੜ ਤੇ ਨਵੀਂ ਲਾਉਣੀ ਉਹਨਾਂ ਨੇ।
ਬਰਸੀਨ ਨੂੰ ਵੀ ਉਹ ਲੋਟ ਆ। ਹਾਂ ਹੂੰ
ਨਵੀਆਂ ਬਾਡੀਆਂ ਪਈਆਂ ਨੇ ਕਰਾਲੀ ਸਿਸਵਾਂ ਰੋਡ ਪਰ, ਬਿਰਦੀ ਵਾਲੇ ਆ, ਨਿਊ ਬਿਰਦੀ ਵਾਲੇ, ਇਕੜਾ ਮਰੀ ਚਲੇ ਜਾ ਬਾਈ।
ਆਹੀ ਬਣ ਰਹੀ ਹੈ ਹਲੇ। ਹਾਂ ਇਹ ਇਹ ਆਹੀ ਇੰਨੀ ਕਿਉਂ ਹੈ?
ਮੰਗੂ ਆਪਣਾ ਕਿਆ
ਇਹਦੇ ਪਰ ਬੈੱਡ ਲਾਉਣਾ ਛੋਟਾ ਜਿਹਾ ਇੱਕ ਹੋਰ।
ਇਹ ਬੈੱਡ ਲਾਉਣਾ ਦਸ ਇੰਚ ਦਾ।
ਅੱਛਾ
ਠੀਕ ਆ ਯਾਰ, ਟਰਾਲੀ ਕਿਹੜਾ ਮਾੜੀ ਯਾਰ।
ਇਹ ਵੀ ਇਹ ਵੀ ਸੌਦਾ ਲੋਟ ਆ।
ਘੱਟ ਬਜਟ 'ਚ ਜੇ ਹੁਣ ਤੇ ਤਿਆਰ ਕਰਨੀ ਤਾਂ ਫਿਰ ਠੀਕ ਹੈ ਯਾਰ।
ਇਹ ਵੀ ਤੇਰੇ ਪਿੰਡ ਦੀ
ਆ ਵੀ ਠੀਕ ਆ, ਘੱਟ ਬਜਟ ਨੂੰ ਕਹਿ ਯਾਰ।
ਆਹ ਰੋਟ ਹੈ
ਮੇਰੀ ਸੁਣ ਲੈ ਗੱਲ, ਰਸਾ ਰਸਾ ਪਾ ਜੋ ਮਰਜ਼ੀ ਕਰ ਲੈ, ਆ ਰਸਾ ਕੋਨੇ ਛੱਡੀ ਦੀਆਂ।
ਭਾਈ, ਤੇਰੇ ਪਿੰਡ ਦੀ ਉਹ ਇਹ
ਪਤਾ ਕਿਆ ਯਾਰ, ਜੇ ਤੇਰੀ ਅੰਦਰ ਖੜਦੀ ਆ ਵੀਹ
ਹੋ
ਸਾਡੇ ਪਿੰਡ ਦੀ
ਸਾਲ ਕਿਤੇ ਨਹੀਂ ਜਾਣਾ ਇਹਨੇ, ਪੰਦਰਾਂ ਵੀਹ ਸਾਲ ਕਿਤੇ ਨਹੀਂ ਜਾਂਦੀ।
ਦਰਸ਼ਨ ਦੀ ਆ ਇਹ, ਦਰਸ਼ਨ ਫੌਜੀ ਦੀ।
ਆਹ ਦਰਸ਼ਨ ਦੀ। ਅੱਛਾ, ਬੌਂਜੀ ਦੀ ਆ ਇਹ।
ਚਾਚੇ, ਜੇ ਅੰਦਰ ਖੜਦੀ ਟਰਾਲੀ ਕਿਤੇ ਨਹੀਂ ਜਾਂਦੀ, ਹੁਣ ਬਾਹਰ ਤਾਂ ਗਲੇ ਜਾਣੀ।
ਨਾ ਠੀਕ, ਉਹ ਕੱਖਾਂ ਖੁਨ ਬਹੁਤ ਲੋਟ ਹੈ।
ਰੇ ਕੂੜਾ ਜੋ ਮਰਜੀ ਯਾਰ, ਸਪਰੇਅ ਪੰਪ ਰੋ ਜੋ ਮਰਜੀ ਰੱਖ।
ਕੱਖਾਂ ਨੂੰ ਲਾ ਲਾ ਤੂੰ, ਰੇ ਸਪਰੇ ਨੂੰ ਸਮਾਨ ਲੈ ਕੇ ਜਾਣਾ।
ਜੇ ਆਪਾਂ ਨੂੰ ਦਸ ਟੋਕਰੇ ਦਿੱਤੇ, ਜੇ ਦਸ ਟੋਕਰੇ ਦਿੱਤੇ ਚਾਹੀਦੇ ਤਾਂ ਲਿਆ ਹੈ ਕਿ ਨਹੀਂ?
ਹਾਂ, ਜੋ ਮਰਜ਼ੀ ਕਰ ਲਾ।
ਲੋਟ ਹੈ। ਹੋਰ ਕੀ,
ਇਹ ਪਰ ਤਾਂ ਮੈਂ ਕਿਹਾ ਰੇ ਪਾ ਚਾਹੇ ਤੂੰ
ਜਿਹੜਾ ਕੋ ਮਰਜ਼ੀ ਕਰੀ ਜਾ, ਕੱਲਾ ਬੰਦੇ ਦੋ ਬੰਦੇ ਪਾਈ ਜਾਉਂ
ਉਹ ਟੌਰੀ ਆ ਬਾਈ ਟਰਾਲੀ,
ਹੈ।
ਨਾਲੇ।
ਉਹ ਟੌਰੀ ਆ,
ਉਹ ਟੌਰੀ ਆ, ਹੁਣ ਇਹ ਕੰਮ ਵਾਲੀ ਇਹ ਆ।
ਉਹ ਤਾਂ ਉਹਦੀ ਹੈ, ਉਹ ਤਾਂ ਜ਼ਿਆਦਾ ਉਹਦੀ ਹੈ।
ਉਹ ਟੌਰੀ ਫਾਈ ਆ, ਉਹਨੇ ਸਟicker ਰਹਿੰਦੇ ਲੱਗਣੇ, ਸਟicker ਲਾਉਣੇ ਬਸ ਉਹਦੇ ਗੱਲੇ, ਬਾਕੀ ਸਭ ਗੱਲ ਲਾਏ ਨਹੀਂ ਪਾਵੇ।
ਉਹ ਲਾਏ ਲੂਏ ਪਵਾਏ ਬੰਦੇ ਨੇ ਭਾਈ।
ਰੰਗੇ ਮਾਰਿਆ ਵਾ ਸਿਲਵਰ,
ਹੈ
ਅੱਛਾ,
ਸਿਲਵਰ ਰੰਗ ਮਾਰਿਆ ਵਾ, ਲਾਏ ਨਹੀਂ ਹੈਗੇ,
ਮੈਂ ਕਿਹਾ ਲੋਏ ਆ,
ਇਹ ਲਾਏ ਲੱਗਦੇ ਉਹ ਤਾਂ।
ਰੰਗ ਮਾਰਿਆ ਬੀਲਾਂ ਨੂੰ।
ਬੀਲਾਂ ਨੂੰ ਰੰਗ ਮਾਰਿਆ ਵਾ ਇਹਨੇ ਮਾਰ ਦੇ।
ਚੱਲ ਹੁਣ ਦੋਵੇਂ ਦਾ ਹੁਣ ਟਰੈਸ਼ਰ ਦਾ ਕੰਮ ਚੱਲ ਪਿਆ ਭਾਈ।
ਵਧੀਆ ਸੌਦਾ
ਹੁਣ ਟਰੈਸ਼ਰ ਦੋ ਆ ਜਾਂਦੇ, ਦੋ ਚਲੇ ਜਾਂਦੇ, ਦੋ ਆ ਜਾਂਦੇ, ਦੋ ਚਲੇ ਜਾਂਦੇ ਆ।
ਪ੍ਰੈਸ਼ਰ ਫੇਰ ਚੱਲਦੀ ਪੂਰੀ ਬਾਈ, ਗੜੇ ਪਏ ਆ। ਦੇਖ ਲੈ ਤੇਰੀ ਕੋਲੀ ਮੈਂ ਥੋੜਾ ਤਾਂ ਮੋਢੇ ਪਰ ਰੱਖਿਆ ਬਾਅਦ ਕਹਿੰਦਾ ਪਤਾ ਕਿੱਥੇ ਫੇਰਨਾ ਪੈ ਜਾਣਾ ਇਹ।
ਉਹ ਸਾਨੂੰ ਪਤਾ ਵੀ ਤੇ ਤਾਂ ਹੀ ਹੱਲ ਕਰਦਾ ਹੋਰ ਹੱਲ ਜੇ ਸਮਾਨ ਹੈ ਗਲਤ ਚੱਲਦਾ, ਤੁਸੀਂ ਹੱਲ ਕਰ ਸਕਦਾ, ਸਾਨੂੰ ਪਤਾ ਹੈ।
ਮਾਨ ਨਾਲ ਆਈਦਾ ਹੈ।
ਬੇ ਵਿੱਚ ਨਾ
ਹਾਂ, ਹੁਣ ਇਹ ਪੈਰ ਨੂੰ ਆਉਂਦੀ ਸੀ, ਹੁਣ ਦੋ ਥੋੜੇ ਪਏ ਰਹਿਣ ਦੋ
ਲੈ ਨਾ ਮੇਰੀ ਸੁਣ ਗੱਲ, ਬੁਲਟ ਮੋਟਰਸਾਈਕਲ ਤੇਰੇ ਪਾਉਣ ਦਾ ਕੀ ਮਤਲਬ ਆ? ਪਤਾ ਵੀ ਤੇ ਹੱਲ ਕਰ ਦੇਣਾ ਐ ਤੇ ਆਹੀ ਤੇਰੇ ਪੱਲੇ ਗਿਆ ਤਾਂ ਹੁਣ ਕਿੱਥੇ ਦਾ ਪਤਾ ਨਹੀਂ ਲੱਗਦਾ ਇਹਦਾ।
ਹਾਂ, ਹਾਲੇ ਇਹਨਾਂ ਨੂੰ ਟੁੱਟੂਗਾ ਨਹੀਂ ਮੁੜ ਕੇ ਆ ਜਾ ਲਗਾ ਪਤਾ ਲੱਗਦਾ,
ਲੈ ਗੁੰਬ ਕੇ ਲੱਗਿਆ ਪੂਰਾ ਇਹਦਾ ਤਾਂ।
ਹੁਣ ਠੀਕ ਆ ਅਜਾ ਇਹ
ਨਾਲੇ ਪਤਾ ਨੀ ਲੱਗਦਾ ਵੀ ਕਿਆ ਟੁੱਟਿਆ ਤੇ ਕਿਆ ਕਰਿਆ ਬੈਲਟ ਹੈ।
ਹਾਂ,
ਨਹੀਂ, ਹੁਣ ਖੜਾ ਵੀ ਠੀਕ ਹੈ ਇਹ। ਅਜਾ ਇਹ ਥੱਲੇ ਦੀ ਤਾਂ ਇੱਕ ਨਾਟ ਲਾ ਜਾਂਦਾ ਨਾ
ਇਹਨੂੰ ਡਬਲ ਸਪੋਰਟ ਹੋ ਗਿਆ ਕਿ ਹੁਣ ਮੁੱਚਣਾ ਨਹੀਂ ਹੈਗਾ ਇਹਨੇ।
ਮੁਝਣਾ ਉਹ ਦਮ ਮੁਝਣਾ ਦਾ ਕਿਆ ਹੈ।
ਇਹ ਚ ਇਹਦਾ ਰੌਲਾ ਪਤਾ ਕਿਆ, ਇਹ ਚ ਪਲੇ ਪੈ ਜਾਂਦੀ ਆ, ਆਹ ਚੀਜ਼ ਹੁੰਦੀ ਹੈ ਨਾ, ਇਹ ਚ ਪਲੇ ਪੈ ਜਾਂਦੀ, ਉਹਦੇ ਕਰਕੇ ਟੇਢਾ ਹੋਣ ਲੱਗ ਜਾਂਦਾ।
ਇੰਨਾ ਕੁ ਤਾਂ ਵਿੰਗਾ ਖੜਦਾ ਹੀ ਹੁੰਦਾ ਬੁਲਟ।
ਹੋਰ ਗੱਲ ਕੋਈ ਨਹੀਂ, ਹੁਣ ਤਾਂ ਠੀਕ ਹੈ ਖੜਾ, ਇੰਨਾ ਤਾਂ ਖੜਨਾ ਹੀ ਟੇਢਾ ਇਹਨੇ, ਪਤਾ ਨਹੀਂ ਗਿਰ ਜੂਗਾ, ਵਜਨ ਵੀ ਇਹਦਾ ਯਾਰ।
ਹੂੰ, ਠੀਕ ਆ, ਠੀਕ ਆ। ਹੋਰ
ਚੱਲ ਚੱਲੀਏ ਬਾਈ ਫਿਰ।
ਚੱਲ ਫਿਰ ਹੁਣ ਮੱਛਰ ਨਿਕਲਣ ਲੱਗ ਗਿਆ, ਹੁਣ ਅੱਖਾਂ ਪੈਣ ਲੱਗ ਗਿਆ।
ਚੰਗਾ ਬਾਈ। ਮੱਛਲੀ ਤਾਂ ਬਹੁਤ ਹੋ ਗਈ।
ਬਹੁਤ ਮਛਰੀ ਹੈ, ਅੱਖਾਂ ਭਰ ਦਿੰਦੀ ਆ।
ਆ ਆ ਲੇਕ ਮੈਂ ਛੱਡ ਲਓ ਕੋਈ ਉਹ ਬੋਟ ਬੂਟ।
ਅੱਛਾ, ਇੱਧਰ ਹੈਗੀਆਂ, ਲੈ ਦੇਖ ਤਾਂ ਹੈਗਾ, ਬੱਤਕਾਂ ਫਿਰਦੇ ਤੈਰਦੀਆਂ।
ਲੋਟ ਕਰਦੇ ਆ ਤਿਆਰ ਤੇ ਲੇਕ ਲੇਕ ਮਾ ਦੇਖ ਤਾਂ ਕਿੰਨੀ ਸੋਹਣੀ ਬੱਤਕਾਂ ਸਵੇਰੇ ਸਵੇਰੇ ਨਿਕਲਦੀਆਂ, ਵਧੀਆ ਵਧੀਆ ਨੀਲੀਆਂ, ਚਿੱਟੀਆਂ, ਕਾਲੀਆਂ, ਤਿੰਨ ਚਾਰ ਤਰ੍ਹਾਂ ਦੀ ਬੱਤਕਾਂ।
ਹਾਂ ਹਾਂ, ਹੋਰ।